ਸਾਡੇ ਸੀਨੀਅਰ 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 ਆਰਟਿਸਟ ਜਿਹੜੇ ਸਾਡੇ ਅ, ਸੰਜੀਵ ਅਤਰੀ ਜੀ, ਵੀਸੀਆਰ ਦੇ ਟਾਈਮ ਦੇ ਨੇ ਭਾਜੀ ਆਪਣੇ।
ਸੀਨੀਅਰ ਬਣ ਰਹੇ ਪਰ ਨਾਮ ਭੁੱਲ ਗਏ ਸੀਗੇ।
ਸੋਚੋ।
ਜੀ, ਵੀਸੀਆਰ ਦੇ ਟਾਈਮ ਦੇ ਨੇ।
ਹਰ ਬੰਦਾ ਆਪਣੀ ਮਤਲਬ ਕਹਿ ਲਓ ਵੀ ਜਿੱਥੇ ਤੱਕ ਜਿਹਨੇ ਪਹੁੰਚਣਾ ਹੁੰਦਾ, ਉਹਨੇ ਸੁਪਨੇ ਲਏ ਹੁੰਦੇ ਨੇ।
ਹੂੰ
ਸਾਡੇ ਵੀ ਇਹ ਸੁਪਨੇ ਸੀ ਵੀ ਅਸੀਂ ਕਦੀ ਫਿਲਮਾਂ 'ਚ ਆਵਾਂਗੇ, ਅੱਜ ਨਹੀਂ ਤੇ ਕੱਲ੍ਹ ਸਹੀ।
ਹੂੰ
Welcome ਜੀਜਾ ਜੀ, ਜੀਜਾ ਜੀ ਦੀ ਫਿਲਮ ਬਣੀ ਹੈ, ਜੀਜਾ ਜੀ ਦੀ ਤਾਰੀਫ 'ਚ ਫਿਲਮ ਬਣੀ ਹੈ। ਜੀਜਾ ਜੀ ਦਾ ਰੋਹਬ ਜੋ ਇੱਕ ਘਰ 'ਚ ਹੁੰਦਾ ਆ, ਹਨਾ, ਤੇ ਜਿੱਥੇ ਜੀਜਾ ਜੀ ਆ ਗਏ ਉੱਥੇ ਹੋਰ ਕੋਈ ਨਹੀਂ ਖੜ ਸਕਦਾ, ਬਸ ਉਹੀ ਹਿਸਾਬ ਹੈ ਫਿਲਮ 'ਚ ਵੀ। ਸੋ ਕਾਫੀ ਕਾਮੇਡੀ ਵਾਲੀ ਫਿਲਮ ਹੈ, ਤੁਸੀਂ ਹੱਸੋਗੇ ਬਹੁਤ ਜ਼ਿਆਦਾ।
ਹੂੰ
ਮੈਂ ਸਮਝਦੀ ਹਾਂ ਹਰੇਕ ਰੀਜਨ ਦਾ ਇੱਕ ਪਲੇਟਫਾਰਮ ਹੋਣਾ ਚਾਹੀਦਾ, ਤੇ ਸਾਡੀ ਕਿਸਮਤ ਅੱਛੀ ਹੈ ਕਿ ਸਾਡੇ ਕੋਲ ਚੌਪਾਲ ਵਰਗਾ ਪਲੇਟਫਾਰਮ ਹੈ ਤੇ ਜਿੱਥੇ ਸਾਨੂੰ ਸਾਡੇ ਪੰਜਾਬ ਦਾ ਰੀਜਨਲ ਕੰਟੈਂਟ ਵੇਖਣ ਨੂੰ ਮਿਲਦਾ ਆ।
ਕਹਿੰਦੀ ਤੁਹਾਡੀ ਆਵਾਜ਼ ਨਾ ਮਨਕੀਰਤ ਔਲਖ ਵਰਗੀ ਆ। ਇਹ ਇਹ ਉਦੋਂ ਦਾ ਹੀ ਉਹ ਮਾਈਕ ਲੈ ਕੇ ਫੜ ਗਿਆ। ਕੀ ਗੱਲ ਹੋ ਗਈ ਥਾਣੇਦਾਰ ਅੰਕਲ?
ਹੋ ਜੱਟਾ ਖਿੱਚ ਤਿਆਰੀ ਮੇਲਾ ਵੇਖਣ ਜਾਣਾ ਵੇ, ਜੱਟਾ ਖਿੱਚ ਤਿਆਰੀ ਮੇਲਾ ਵੇਖਣ ਜਾਣਾ ਵੇ, ਹੋ ਮੇਲਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਸਹਿਜ ਜੁਨੇਜਾ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਤਾਂ ਅੱਜ ਅਸੀਂ ਇੱਕ ਨਵੀਂ ਮੂਵੀ ਜਿਹੜੀ ਹੈ ਉਸ ਦੀ ਗੱਲਬਾਤ ਕਰਾਂਗੇ ਜੋ ਕਿ ਬਾਈ ਜਨਵਰੀ ਨੂੰ ਚੌਪਾਲ ਐਪ ਤੇ ਲਾਂਚ ਹੋਵੇਗੀ, welcome ਜੀਜਾ ਜੀ। ਤਾਂ ਉਸ ਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ। ਹਾਲਾਂਕਿ ਜੀਜਾ ਜੀ ਸਾਡੇ ਨਾਲ ਮੌਜੂਦ ਨਹੀਂ ਹੈ, ਪਰ ਉਹਨਾਂ ਦੀ ਜਿਹੜੇ ਸਾਲੇ ਨੇ ਤਾਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਉਹ ਸਾਡੇ ਨਾਲ ਮੌਜੂਦ ਨੇ। ਤਾਂ ਬਿਲਕੁਲ ਸਾਡੇ ਨਾਲ ਸੰਜੀਵ ਅਤਰੀ ਜੀ ਮੌਜੂਦ ਨੇ, ਨਵਨੀਤ ਜੀ ਮੌਜੂਦ ਹੈ, ਪਰਮਵੀਰ ਉਰਫ ਸ਼ੁੱਲੀ ਜੀ ਮੌਜੂਦ ਨੇ, ਪ੍ਰੀਤ ਤੇ ਉਹਨਾਂ ਦੇ ਵਾਈਫ ਪ੍ਰਿਆ ਮੌਜੂਦ ਹੈ। ਜ਼ਿਆਦਾਤਰ ਇਸ ਫਿਲਮ ਦੇ ਵਿੱਚ ਅ, ਇਸ ਵਾਰ ਨਵੇਂ ਕਲਾਕਾਰਾਂ ਨੇ ਕੰਮ ਕੀਤਾ ਜੋ ਕਿ ਸੋਸ਼ਲ ਮੀਡੀਆ ਤੇ ਜ਼ਰੂਰ ਲੋਕਾਂ ਨੂੰ ਮਨ ਭਰਵਾਉਂਦੇ ਨੇ, ਨਵੀਂ ਨਵੀਂ ਕੰਟੈਂਟ ਕ੍ਰੀਏਟ ਕਰਦੇ ਨੇ, ਤਾਂ ਲੋਕਾਂ ਦੇ ਨਾਲ ਜਿਹੜਾ ਹੈ, ਅ, ਜਾਣਕਾਰੀ ਵੀ ਜਿਹੜੀ ਹੈ ਉਹ ਪਹੁੰਚਾਉਂਦੇ ਨੇ, ਪਰ ਇਸ ਵਾਰ ਫਿਲਮਾਂ 'ਚ ਵੀ ਕੰਮ ਕਰ ਰਹੇ ਨੇ। ਤਾਂ ਪਹਿਲਾਂ ਸ਼ੁਰੂਆਤ ਕਰਾਂਗਾ ਮੈਂ ਪ੍ਰਿਆ ਜੀ ਕੋਲ, ਤੁਹਾਡੇ ਕੋਲ ਮਾਈਕ ਹੈ। ਪ੍ਰਿਆ ਜੀ, ਤੁਹਾਡਾ ਸੋਸ਼ਲ ਮੀਡੀਆ ਤੇ ਬਹੁਤ ਵਧੀਆ ਜਿਹੜੇ ਕੰਟੈਂਟ ਆ ਉਹ ਬਣਦੇ ਨੇ, ਖਾਸ ਕਰਕੇ ਅ, ਜੋ ਲੋਕ ਨੈਗੇਟਿਵ ਕਮੈਂਟ ਕਰਦੇ ਨੇ, ਤੁਸੀਂ ਉਹਨਾਂ ਦਾ ਵੀ ਨਾਲ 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 ਇਸ ਤਰੀਕੇ ਜਵਾਬ ਦੇ ਦਿਓ ਤਾਂ ਕਿ ਕਿਸੇ ਨੂੰ ਬੁਰਾ ਵੀ ਨਾ ਲੱਗੇ ਔਰ ਪਤਾ ਵੀ ਲੱਗੇ ਕਿ ਹਾਂ, ਅਗਰ ਕੋਈ ਕੰਮ ਕਰ ਰਿਹਾ ਤੇ ਉਹਨੂੰ ਮਿਹਨਤ ਕਰਨੀ ਚਾਹੀਦੀ ਹੈ।
ਹੂੰ। ਜੀ ਜੀ ਜੀ।
ਇਸ ਚੀਜ਼ ਨੂੰ ਲੈ ਕੇ ਤੁਸੀਂ ਇੱਥੇ ਤੱਕ ਪਹੁੰਚੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤੇ ਸਾਡੀ ਜਿਹੜੀ ਫਿਲਮ ਆ ਰਹੀ welcome ਜੀਜਾ ਜੀ, ਉਹਨੂੰ ਜ਼ਰੂਰ ਦੇਖਿਓ, ਮੈਂ ਪਹਿਲਾਂ ਹੀ ਕਹਿ ਦਾਂ, ਠੀਕ ਹੈ, ਕਿਉਂਕਿ ਸੋਹਣੀ ਬਹੁਤ ਹੈਗੀ ਆ।
ਬਿਲਕੁਲ।
ਸੋ ਨੈਗੇਟਿਵ ਕਮੈਂਟ, ਤੁਹਾਨੂੰ ਇਹਦਾ ਕਦੇ ਗੁੱਸਾ ਨਹੀਂ ਕਰਨਾ ਚਾਹੀਦਾ। ਮੈਂ ਕਦੇ ਵੀ ਨੈਗੇਟਿਵ ਕਮੈਂਟ ਦਾ ਮੈਂ ਕਦੇ ਬੁਰਾ ਨਹੀਂ ਬੋਲਿਆ।
ਹੂੰ
ਮੇਰਾ ਕਦੇ ਜਵਾਬ ਵੀ ਹੁੰਦਾ ਤੇ ਇਹ ਹੁੰਦਾ ਕਿ ਜੇ ਕੋਈ ਕਵੇ ਨਾ, ਜਿੱਦਾਂ ਕਿ ਮੈਂ ਹੈਲਦੀ ਹਾਂ ਤੇ ਕਿਸੇ ਨੇ ਕਿਹਾ ਕਿ ਮੋਟੀ ਕੁੜੀ ਨੱਚਦੀ ਚੰਗੀ ਨਹੀਂ ਲੱਗਦੀ, ਫਿਰ ਮੈਂ ਉਹਨੂੰ ਇੰਨਾ ਜ਼ਬਰਦਸਤ ਡਾਂਸ ਕਰਕੇ ਦਿਖਾਉਂਦੀ ਹਾਂ ਨਾ ਕਿ ਉਹ ਫਿਰ ਮਿਲੀਅਨਸ ਵਿੱਚ ਵੀਡੀਓ ਚਲੀ ਜਾਂਦੀ ਆ। ਕਿਉਂਕਿ ਅਸੀਂ ਆਪਣੀ ਕਮਜ਼ੋਰੀ, ਪਹਿਲੀ ਗੱਲ ਕਮਜ਼ੋਰੀ ਨਹੀਂ ਆ, ਹੈਲਦੀ ਰਹਿਣਾ ਕਮਜ਼ੋਰ ਕਮਜ਼ੋਰ ਦੀ ਨਿਸ਼ਾਨੀ ਨਹੀਂ ਆ, ਮਤਲਬ ਸਾਡੀ ਕਮਜ਼ੋਰੀ ਨਹੀਂ ਹੈ, ਸਗੋਂ ਵਾਧਾ ਆ, ਠੀਕ ਹੈ।
ਹੂੰ
ਤੇ ਜਦੋਂ
ਢਾਈ ਤਿੰਨ ਕਿਲੋ ਵੱਧ।
ਠੀਕ ਹੈ। ਤੇ ਜਦੋਂ ਕੋਈ ਸਾਡੇ ਕੋਈ ਸਕਿਨ ਤੇ, ਸਾਡੇ ਕਲਰ ਤੇ, ਸਾਡੇ ਕੋਈ ਮੈਨੂੰ ਬਹੁਤ ਸਾਰੇ ਇਹ ਵੀ ਕਹਿੰਦੇ ਆ ਤੇਰੀ ਅੱਖਾਂ ਛੋਟੀਆਂ ਆ ਤੇ ਤੇਰਾ ਫੇਸ ਪੰਜਾਬੀ ਨਹੀਂ ਲੱਗਦਾ, ਮਤਲਬ ਬਹੁਤ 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 ਕੁਝ ਬੋਲਿਆ, ਠੀਕ ਹੈ ਨਾ।
ਹੂੰ ਹੂੰ
ਸੋ ਮੈਂ ਕਹਿੰਦੀ ਆ ਵੀ ਅ ਤੁਹਾਨੂੰ ਕੋਈ ਸੁੱਟ ਨਹੀਂ ਉਦ ਤੱਕ ਸਕਦਾ ਜਦ ਤੱਕ ਤੁਹਾਡੇ 'ਚ ਆਪਣੇ 'ਚ ਕੌਨਫੀਡੈਂਸ ਹੈਗਾ ਹੈ। ਤੇ ਮੈਨੂੰ ਲੱਗਦਾ ਹੈ ਕਿ ਵਾਹਿਗੁਰੂ ਨੇ ਮੈਨੂੰ ਇੰਨਾ ਕੁ ਕੌਨਫੀਡੈਂਸ ਦੇ ਕੇ ਭੇਜਿਆ ਨਾ ਧਰਤੀ ਤੇ ਕਿ ਮੈਨੂੰ ਤੇ ਕਿਸੇ ਦੀ ਪਰਵਾਹ ਹੀ ਨਹੀਂ ਹੁੰਦੀ। ਮੈਂ ਉਹਨੂੰ ਕਰਕੇ ਦਿਖਾ ਦਿੰਦੀ ਕਿ ਆਲੇ ਹੁਣ ਤੂੰ ਕਰਕੇ ਦਿਖਾ, ਠੀਕ ਹੈ, ਮੈਂ ਤੇ ਵੀਡੀਓ ਅਪਲੋਡ ਕਰ ਦਿੱਤੀ ਹੈ, ਠੀਕ ਹੈ, ਤੂੰ ਪ੍ਰਾਈਵੇਟ ਅਕਾਊਂਟ ਕਰਕੇ ਕਮੈਂਟ ਜਿਹੜਾ ਕਰਦਾ ਪਿਆ ਨਾ, ਸੋ ਮੈਨੂੰ ਇਹਦੀ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ ਬਿਲਕੁਲ।
ਮੈਂ ਉਹਨਾਂ ਵੱਲ ਦੇਖਣਾ ਹੈ ਜਿਹੜੇ ਇੱਕ ਮਿਲੀਅਨ ਫੋਲੋਵਰ ਹੈਗੇ, ਜਿਹੜੇ ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਵੱਲ ਦੇਖਣਾ ਹੈ ਕਿ ਉਹ ਮੇਰੇ ਤੇ ਆਸ ਰੱਖਦੇ ਕਿ ਅੱਜ ਪ੍ਰਿਆ ਕੀ ਕਰੇਗੀ, ਨੈਕਸਟ ਡੇ ਕੀ ਕਰੇਗੀ।
ਹੂੰ
ਸੋ ਇਸ ਕਰਕੇ ਮੈਂ ਮਸਤ ਬੌਲਾ ਹੈ।
Welcome ਜੀਜਾ ਜੀ ਫਿਲਮ ਤੁਸੀਂ ਅ, ਹਿੱਸਾ ਲਿੱਤਾ ਹੈਗਾ, ਅ, ਤੁਹਾਡਾ ਰੋਲ ਕੀ ਹੈ ਔਰ ਕਿਹੋ ਜਿਹਾ ਰਿਹਾ ਸਫ਼ਰ ਫਿਲਮ 'ਚ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਵੈਸੇ ਤੇ ਚਲੋ ਛੋਟੀ ਹਾਂ ਵੈਸੇ ਉਮਰ ਤੋਂ, ਬਟ ਮੇਰਾ ਰੋਲ ਹੈਗਾ ਹੈ ਸਮੀਪ ਜੀ ਦੀ ਵਾਈਫ ਦਾ, ਤੇ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ, ਬਹੁਤ ਜ਼ਿਆਦਾ ਵੱਡੀ।
ਹੂੰ
ਮੈਨੂੰ ਪਤਾ ਨਹੀਂ ਸੈੱਟ ਦੇ ਆਉਣ ਤੋਂ ਪਹਿਲਾਂ ਵੀ ਕਿ ਮੇਰਾ ਰੋਲ ਇਹ ਹੈਗਾ ਆ, ਤੇ ਮਨੀਸ਼ ਸਰ ਜੀ ਨੇ ਦੱਸਿਆ ਕਿ ਵਧੀਆ ਰੋਲ ਹੈਗਾ ਹੈ।
ਹੂੰ
ਵੈਸੇ ਰੋਲ ਸਾਰੇ ਹੀ ਵਧੀਆ ਹੁੰਦੇ, ਭਾਵੇਂ ਕੋਈ ਦਸ ਸੈਕਿੰਡ ਦਾ ਵੀ ਰੋਲ ਹੋਵੇ ਕਿਸੇ ਕਲਾਕਾਰ ਦਾ, ਉਹ ਪੂਰੀ ਆਪਣੀ ਪੋਟੈਂਸ਼ੀਅਲ ਨਾਲ ਕੰਮ ਕਰਦਾ ਆ ਤੇ ਉਹ ਸਾਰੇ ਰੋਲ ਵਧੀਆ ਹੁੰਦੇ ਆ।
ਹੂੰ
ਤੇ ਮੇਰਾ ਰੋਲ ਤੇ ਚਲੋ ਉਹਨਾਂ ਦੀ ਵਾਈਫ ਦਾ ਆ, ਤੇ ਮੈਂ ਪੂਰਾ ਨਿਭਾਇਆ ਆ, ਬਾਕੀ ਤੁਸੀਂ ਦੱਸਣਾ ਹੈ, ਮੈਂ ਆਪਣੇ ਵੱਲੋਂ ਪੂਰਾ ਨਿਭਾਇਆ ਆ।
ਹੂੰ ਹੂੰ
ਸੋ ਬਹੁਤ ਮਜ਼ਾ ਆਇਆ, ਬਹੁਤ ਜ਼ਿਆਦਾ ਮਜ਼ਾ ਆਇਆ।
ਸਮੀਪ ਜੀ ਨੂੰ ਕਦੋਂ ਤੋਂ ਤੁਸੀਂ ਦੇਖਦੇ ਆ ਰਹੇ ਹੋ, ਕਿਉਂਕਿ ਬਹੁਤ ਪੁਰਾਣੇ ਉਹ ਫਿਲਮਾਂ 'ਚ ਕੰਮ ਕਰਦੇ ਆ ਰਹੇ ਨੇ। ਪਹਿਲਾਂ ਕਿਹੋ ਜਿਹਾ ਲੱਗਦਾ ਸੀ ਦੇਖ ਕੇ ਕਿ ਹਾਂ ਬਈ ਇਹਨਾਂ ਨਾਲ ਕੰਮ ਕਰਨਾ ਚਾਹੀਦਾ, ਔਰ ਜਦੋਂ ਕੰਮ ਕੀਤਾ ਉਦੋਂ ਕਿਹੋ ਜਿਹਾ ਨਰਵਸਨੈਸ ਸੀ, ਕਿਹੋ ਜਿਹਾ ਰਿਐਕਸ਼ਨ ਸੀ ਔਰ ਕਿਹੋ ਜਿਹਾ ਲੱਗਾ ਕੰਮ ਕਰਕੇ?
ਦੇਖੋ, ਇਹ ਤੇ ਨਾ ਪੂਰੀ ਜਦੋਂ ਤੁਸੀਂ ਕੰਮ ਕਰਨ ਲੱਗ ਪੈਂਦੇ ਹੋ ਨਾ, ਪੂਰੀ ਕਾਇਨਾਤ ਤੁਹਾਨੂੰ ਲੱਗ ਪੈਂਦੀ ਆ ਉਸ ਵੱਲ ਵਧਾਉਣ ਲਈ, ਠੀਕ ਹੈ।
ਹੂੰ
ਮੈਂ ਤੇ ਮੈਂ ਐਕਟਿੰਗ ਕਰਨ ਦਾ ਮੈਨੂੰ ਸ਼ੌਂਕ ਸੀ, ਮੈਂ ਸ਼ੁਰੂ ਤੋਂ ਹੀ ਬਚਪਨ ਤੋਂ ਇੱਦਾਂ ਦਾ ਕੋਈ ਹੈ ਨਹੀਂ ਸੀ ਨਾ, ਮੈਂ ਦੱਸਿਆ ਮੈਂ ਕਦੇ ਥੀਏਟਰ ਨਹੀਂ ਗਈ ਹੈਗੀ, ਨਾ ਮੇਰੇ ਇੱਦਾਂ ਦਾ ਕੋਈ ਸਰਕਲ ਹੈਗਾ ਸੀ। ਮੈਂ ਸਿਰਫ ਸਾਹਮਣੇ ਕੋਈ ਇਮੇਜ, ਜਿੱਦਾਂ ਕੋਈ ਕੁਰਸੀ ਪਈ ਆ, ਮੈਂ ਉਹਨੂੰ ਕੋਈ ਇਮੈ ਕੀ ਕਰ ਲੈਣਾ, ਇਮੈਜਿਨ ਕਰ ਲੈਣਾ ਕਿ ਇੱਥੇ ਕੋਈ ਬੰਦਾ ਬੈਠਾ ਆ ਤੇ ਉਹਨਾਂ ਗੱਲਾਂ ਕਰਨੀਆਂ, ਲੇਡੀਜ਼ ਕੋਈ ਲੜ ਰਹੀਆਂ ਆ ਉਹਨਾਂ ਵੱਲ ਵੇਖਣਾ ਕਿੱਦਾਂ ਲੜਦੀਆਂ ਨੇ, ਟੀ ਵੀ 'ਚ ਵੇਖਣਾ ਤੇ ਐਕਟਿੰਗ ਕਰਨਾ।
ਹੂੰ ਹੂੰ
ਮੇਰੇ 'ਚ ਮਤਲਬ ਐਕਟਿੰਗ ਦਾ ਕੀੜਾ ਸੀ ਬਸ, ਠੀਕ ਹੈ।
ਹੂੰ
ਸੋ ਇਸ ਕਰਕੇ ਮੈਂ ਸੋਚਿਆ ਨਹੀਂ ਸੀ, ਮੈਂ ਵੇਖਿਆ ਸੀ ਇਹਨਾਂ ਨੂੰ।
ਹੂੰ
ਮੇਰੇ 'ਚ ਇੰਨੀ ਵੀ ਹਿੰਮਤ ਨਹੀਂ ਸੀ ਕਿ ਮੈਂ ਸੋਚ ਸਕ, ਮਤਲਬ ਇਹ ਨਹੀਂ ਕਿ ਮੈਂ ਹਿੰਮਤ ਨਹੀਂ ਸੀ ਕੰਮ ਕਰਨ ਦੀ, ਇਹ ਸੀ ਕਿ ਮੈਨੂੰ ਨਹੀਂ ਸੀ ਪਤਾ ਕਿ ਮੈਂ ਕੰਮ ਕਰ ਸਕਦੀ ਹਾਂ, ਪਰ ਰੱਬ ਨੂੰ ਜ਼ਰੂਰ ਪਤਾ ਸੀ ਕਿ ਹਾਂ ਵੀ ਅਸੀਂ ਕਿੱਥੇ ਤੱਕ ਪਹੁੰਚ ਸਕਦੇ ਹਾਂ, ਇਹ ਅਸੀਂ ਇਨਸਾਨ ਨਹੀਂ ਸੋਚ ਸਕਦੇ।
ਸੋਚਿਆ ਨਹੀਂ ਸੀ ਕਦੇ। ਹੂੰ ਨਰਵਸਨੈਸ ਸੀਗੀ ਕਿ ਇੰਨੇ ਸੀਨੀਅਰ ਡਾਇਰੈਕਟਰ ਨੇ, ਐਕਟਰ ਨੇ, ਕੰਮ ਕਰ ਰਹੇ ਆ, ਬਹੁਤ ਫਿਲਮਾਂ ਹਿੱਟ ਨੇ, ਕਿਤੇ ਨਾ ਕਿਤੇ ਗਲਤੀ ਨਾ ਕਰ ਦੇਣ ਕਿ ਤੂੰ ਕੀ ਕਰ ਰਹੀ ਹੈਗੀ ਹੈ, ਜਾਂ ਇਹੋ ਜਿਹਾ ਕੋਈ ਮੌਕਾ ਆਇਆ ਹੋਵੇ?
ਹੂੰ ਨਹੀਂ, ਮੈਂ ਮਨੀਸ਼ ਸਰ ਮੈਂ ਅ ਜਿੱਦਾਂ ਮਨੀਸ਼ ਸਰ ਨੇ, ਸਮੀਪ ਸਰ ਨੇ, ਹੋਰ ਵੀ ਬੜੇ ਸੀਨੀਅਰ ਕਲਾਕਾਰ ਇਹਦੇ ਵਿੱਚ ਹੈਗੇ ਆ। ਸਾਰੇ ਮੇਰੇ ਲਈ ਤੇ ਵਧੀਆ ਕਲਾਕਾਰ ਨੇ। ਆਹ ਸਾਰੇ ਬੈਠੇ ਨੇ, ਬਹੁਤ ਵਧੀਆ ਐਕਟਿੰਗ ਕਰਦੇ ਨੇ।
ਬਿਲਕੁਲ।
Navneet ma'am, Sanjeev Atri, ਸੀਨੀਅਰ ਸਿਟੀਜ਼ਨ ਭਾਜੀ ਵੀ ਹੈਗੇ ਨੇ, ਠੀਕ ਹੈ,
senior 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 ਵੀ ਗਏ।
ਬਹੁਤ ਸੀਨੀਅਰ।
ਠੀਕ ਹੈ। ਤੇ ਭਾਜੀ ਨੇ ਸਾਡੇ ਤੇ ਮੇਰੇ ਹਸਬੈਂਡ ਨੇ। ਮੈਂ ਨਰਵਸ ਨਹੀਂ ਹੋਈ, ਮੈਨੂੰ ਖੁਸ਼ੀ ਹੋਈ।
ਹੂੰ ਖੁਸ਼ੀ।
ਮੈਨੂੰ ਇੰਨੀ ਖੁਸ਼ੀ ਹੋਈ ਕਿਉਂਕਿ ਉਹ ਚੰਗੇ ਹੀ ਇੰਨੇ ਨੇ, ਸਮੀਪ ਸਰ ਇੰਨੇ ਹੰਬਲ ਨੇ ਕਿ ਨਰਵਸਨੈਸ ਨਹੀਂ ਆਂਦੀ।
ਹੂੰ
ਮੈਨੂੰ ਨਹੀਂ ਆਈ, ਮੈਨੂੰ ਬਿਲਕੁਲ ਨਹੀਂ ਆਈ। ਮੈਨੂੰ ਇਹ ਸੀ ਕਿ ਯਾਰ ਕਿੰਨਾ ਵਧੀਆ ਮਾਹੌਲ ਹੀ ਸਾਰਾ ਇੰਨਾ ਪਰਿਵਾਰਿਕ ਹੈਗਾ ਹੈ ਤੇ ਇਹ 'ਚ ਨਰਵਸਨੈਸ ਕਾਹਦੀ? ਮੈਨੂੰ ਐ ਲੱਗਾ ਮੈਂ ਆਪਣੇ ਪਰਿਵਾਰ 'ਚ ਬੋਲ ਰਹੀ ਹਾਂ। ਸੋ ਇਸ ਕਰਕੇ ਮੈਂ ਬਹੁਤ ਖੁਸ਼ ਸੀ, ਨਰਵਸਨੈਸ ਨਹੀਂ ਆਈ ਮੈਨੂੰ।
ਬਿਲਕੁਲ। ਪ੍ਰੀਤ ਜੀ, ਮੈਡਮ ਅੱਗੇ ਵੀ ਨਹੀਂ ਬੋਲਦੇ ਘਰ ਹੀ ਆ, ਫਿਰ ਅਸੀਂ ਸਵਾਲ ਪੁੱਛ ਲਏ ਤਾਂ ਇਹਨਾਂ
ਯੈਸ, ਵਧੀਆ, ਖੁੱਲ ਕੇ ਬੋਲਣ ਦੋ, ਮੈਂ ਜ਼ਿੰਦਗੀ ਜੀਣ ਦੋ, ਮੈਂ ਕਿਹਾ ਬੋਲੋ ਖੁੱਲ ਕੇ, ਬੋਲਣਾ ਚਾਹੀਦਾ।
ਤੁਹਾਡਾ ਕਿਹੋ ਜਿਹਾ ਇਹਦਾ ਅਹ, ਜਿਹੜਾ ਰੋਲ ਕਿਹੋ ਜਿਹਾ ਹੈਗਾ ਇਸ ਫਿਲਮ 'ਚ ਔਰ ਫਿਲਮ 'ਚ ਕਿਹੋ ਜਿਹਾ ਤੁਹਾਡਾ ਰਿਹਾ ਸਫ਼ਰ?
ਰੋਲ ਕਾਫੀ ਅੱਛਾ ਮੇਰਾ ਫਿਲਮ ਵਿੱਚ ਤੇ ਸਮੀਪ ਸਰ ਨਾਲ ਕੰਮ ਕਰਕੇ ਮੈਨੂੰ ਬਹੁਤ ਵਧੀਆ ਲੱਗਾ।
ਹੂੰ
ਔਰ ਸਾਡੇ ਸੀਨੀਅਰ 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 ਆਰਟਿਸਟ ਜਿਹੜੇ ਸਾਡੇ ਅ, ਸੰਜੀਵ ਅਤਰੀ ਜੀ, ਵੀਸੀਆਰ ਦੇ ਟਾਈਮ ਦੇ ਨੇ ਭਾਜੀ ਆਪਣੇ,
ਹਾਂ, ਬਹੁਤ ਅੱਛੇ ਭਾਈ।
ਸੀਨੀਅਰ ਬਣ ਰਹੇ ਪਰ ਨਾਮ ਭੁੱਲ ਗਏ ਸੀਗੇ।
ਸੋਚੋ।
ਜੀ ਵੀਸੀਆਰ ਦੇ ਟਾਈਮ ਦੇ ਨੇ।
ਹਾਂ।
ਨਹੀਂ ਨਹੀਂ, ਵੀਸੀਆਰ ਤੋਂ ਪਹਿਲਾਂ ਜਦੋਂ ਡਾਇਰੈਕਟ ਨਹੀਂ ਹੋਏ ਤੇ ਉਦੋਂ ਦੇ ਆਏ।
ਹਾਂ, ਉਹ ਤੁਸੀਂ ਸਾਰਿਆਂ ਨੇ ਦੱਸਣਾ ਹੈ ਕਿ ਸੰਜੀਵ ਭਾਈ ਨੂੰ ਕਦੋਂ ਕਦੋਂ ਦੇ ਵੇਖਦੇ ਪਏ ਸਾਰੇ ਜਾਣੇ, ਕਮੈਂਟ ਕਰਕੇ ਦੱਸਿਓ।
ਪਰ ਇੱਕ ਗੱਲ ਇੱਕ ਗੱਲ ਮੈਂ ਇ- ਇੰਨੇ ਕੁ ਟਾਈਮ 'ਚ ਕਰ ਲਿਆ ਕਿ ਜੇ ਹੁਣ ਇੰਨੇ ਹਾਸੇ ਲੱਗ ਰਹੇ ਨੇ ਤਾਂ ਫਿਲਮ 'ਚ ਕਿੰਨੇ ਕੁ ਹਾਸੇ?
ਬਹੁਤ ਵਧੀਆ।
ਆਬਵੀਅਸ ਹੀ ਗੱਲ ਹੈ ਬ੍ਰਦਰ, ਜਦੋਂ ਸਾਰੇ ਐਕਟਰਸ ਔਰ ਅ, ਤੁਹਾਡਾ ਥਾਟ ਆਈਡੀਆ ਕਮਾਲ ਦਾ ਹੋਵੇ, ਉਹਨੂੰ ਡਿਲੀਵਰ ਕਰਨ ਵਾਲੇ ਐਕਟਰਸ ਕਮਾਲ ਦੇ ਹੋਣ ਤੇ ਅ, ਇੱਕ ਥਾਟ ਅੱਛਾ ਹੋਵੇ ਫਿਲਮ ਦਾ ਤੇ ਕਰਨ ਵਾਲੇ ਐਕਟਰ ਕਮਾਲ ਦੇ ਹੋਣ, ਚੰਗੇ ਸਾਰੇ ਐਕਟਰ ਵਧੀਆ ਹੋਣ, ਤਾਂ ਆਬਵੀਅਸ ਗੱਲ ਹੈ ਸੈੱਟ ਤੇ ਵੀ ਮਸਤੀ ਹੁੰਦੀ ਹੈ ਔਰ ਜਿਹੜਾ ਕੰਮ ਹੁੰਦਾ ਉਹ ਵੀ ਕਮਾਲ ਅ, ਨਿਖਰ ਕੇ ਸਾਹਮਣੇ ਆਉਂਦਾ।
ਹੂੰ
ਉਹ ਤੁਹਾਨੂੰ ਸਕਰੀਨ ਤੇ ਦੇਖਣ ਨੂੰ ਮਿਲੇਗਾ, ਤੁਸੀਂ ਇੰਨਾ ਇੰਜੋਏ, ਇਸ ਤੋਂ ਬਾਅਦ ਇੰਜੋਏ ਕਰੋਗੇ ਤੁਸੀਂ।
ਬਿਲਕੁਲ। ਅਤਰੀ, ਤੁਹਾਡਾ ਕੀ ਰੋਲ ਹੈਗਾ ਇਹਦੇ ਵਿੱਚ?
ਮੈਂ ਰੁਲਿਆ ਪਿਆ ਬ੍ਰਦਰ। ਮੈਂ ਮੈਂ ਅ, ਇੱਕ ਕਰੈਕਟਰ ਆਇਆ ਇਹਦੇ ਵਿੱਚ ਮੇਨ ਜੀਜਾ ਹਨਾ, ਉਹਦੇ ਇਰਦ ਗਿਰਦ ਹੀ ਅ, ਕਹਾਣੀ ਘੁੰਮਦੀ ਪਈ ਆ। ਹੁਣ ਮੇਰੀ ਸ਼ਕਲ ਦੇਖ ਕੇ ਸਾਹ ਪਤਾ ਲੱਗ ਰਿਹਾ ਨਾ ਜੀਜਾ ਤਾਂ ਮੈਂ ਕਿਸੇ ਦਾ ਬਣਿਆ ਨਹੀਂ, ਸੋ ਮੈਂ ਸਾਲਾ ਕਿਸੇ ਦਾ। ਮੈਨੂੰ ਫਿਲਮ 'ਚ ਕ- ਕੋਈ ਵੀ ਚੱਲਦਾ ਚੱਲਦਾ ਕਹਿ ਸਕਦਾ ਕਿ ਚੱਲੋ ਸਾਲਿਆ, ਸੋ ਮੈਂ ਉਹਦੇ ਸਾਲਾ ਬਣਿਆ ਵਾਂ। ਤੇ ਉਹ ਕੀ ਕਨਵਰਸੇਸ਼ਨ ਹੈ ਜੀਜੇ ਦੇ ਨਾਲ, ਮੇਰਾ ਆਪਣੇ ਜੀਜੇ ਨਾਲ ਬੌਂਡ ਕਿਵੇਂ ਆ, ਅਸੀਂ ਉਹਨੂੰ ਕਿੰਨਾ ਕੁ ਲਾਈਟਲੀ ਲੈਂਦੇ ਹਾਂ ਜਾਂ ਸੀਰੀਅਸਲੀ ਲੈਂਦੇ ਹਾਂ, ਉਹ ਤੁਹਾਨੂੰ ਫਿਲਮ 'ਚ ਦੇਖਣ ਨੂੰ ਮਿਲੇਗਾ।
ਬਿਲਕੁਲ। ਅਸਲੀ ਜੀਜੇ ਨਾਲ ਤੁਹਾਡੀ ਕਿਹੋ ਜਿਹੀ ਬੌਂਡਿੰਗ ਹੈ
ਜਿਹੜੀ ਅਸਲੀ ਜ- ਜਿਹੜੇ ਮੇਰੇ ਅਸਲੀ ਜੀਜਾ ਜੀ ਨੇ, ਉਹਨਾਂ ਨਾਲ ਕਿੱਦਾਂ?
ਲਾਈਫ ਕਿਹੋ ਜਿਹਾ
ਬਹੁਤ ਅੱਛੀ ਬ੍ਰਦਰ, ਬਹੁਤ ਅੱਛੀ।
ਕਿ ਲੋਕਾਂ ਨੂੰ ਕੀ ਮੈਸੇਜ ਹੈ ਕਈ ਵਾਰ?
ਹਾਂ, ਉਹ ਨਹੀਂ ਜ਼ਿਆਦਾ ਨਹੀਂ ਬੋਲਦੇ ਉਹ ਜ਼ਿਆਦਾ, ਮਤਲਬ ਕਦੇ ਜਿਸ ਤਰ੍ਹਾਂ ਆਪਾਂ ਰੋਹਬ ਵਾਲੀ ਗੱਲ ਕਹੀ ਨਾ ਕਿ ਜੀਜਾ ਰੋਹਬ, ਸਾਡੇ ਵਾਲੇ ਨਹੀਂ ਉਹ ਕਰਦੇ, ਉਹ ਸਾਡੀ ਭੈਣ ਕਰਨ ਨਹੀਂ ਦਿੰਦੀ। ਤੇ ਸੋ ਸੋ ਕਦੇ ਲੋੜ ਹੀ ਨਹੀਂ ਪਈ ਉੱਦਾਂ ਦੀ, ਕਿਉਂਕਿ ਸਾਡੀ ਭੈਣ 'ਚ ਹੀ ਬਹੁਤ ਦਮ ਆ।
ਪਰ ਮੈਂ ਉਹੀ, ਸਾਡਾ ਬਹੁਤ ਅੱਛਾ ਬੌਂਡ ਆ ਐਕਚੁਅਲ ਚ। ਕਦੇ ਐਂ ਲੱਗਾ ਹੀ ਨਹੀਂ ਕਿ ਉਹਨਾਂ ਨੇ ਕਦੀ ਉੱਦਾਂ ਦਾ ਰਿਐਕਟ ਕੀਤਾ ਹੋਵੇ ਜਾਂ ਅਸੀਂ ਉਹਨਾਂ ਨੂੰ ਕਦੇ ਉੱਦਾਂ ਦੇ ਸਾਲੇ ਬਣ ਕੇ ਵਿਖਾਇਆ ਹੋਵੇ। ਸੋ ਇੱਕ ਪਿਆਰ ਵਾਲਾ ਹੀ ਉਹ ਹੈਗਾ ਰਿਲੇਸ਼ਨਸ਼ਿਪ, ਉਹ ਉੱਦਾਂ ਵਧੀਆ।
ਸਟਾਰ ਕਾਸਟ ਇਸ ਵਾਰ ਨਵੀਂ ਬਹੁਤ ਹੈ, ਕਿਉਂਕਿ ਤੁਸੀਂ ਪਹਿਲਾਂ ਬਹੁਤ ਫਿਲਮ
ਨਵੀਂ ਭਾਈ ਇਹਨਾਂ ਦੇ ਟੈਗ ਲੱਗੇ, ਦੱਸੋ ਕਿੱਥੇ ਦੇ ਨਵੀਂ ਦੀ? ਇਹ ਤੁਹਾਨੂੰ ਪਤਾ ਵਾ, ਉਹ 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 ਪ੍ਰਿਆ ਜਿਹੜੀ ਇੰਨਾ ਕਮਾਲ ਦਾ ਕੰਮ ਕਰਦੀ ਆ, ਸੋਸ਼ਲ ਮੀਡੀਆ ਦੀ ਸਟਾਰ ਆ ਉਹ, ਠੀਕ ਆ।
ਨਹੀਂ ਬਿਲਕੁਲ ਕਰਦੇ। ਹੂੰ ਨਹੀਂ, ਮੈਂ ਮੈਂ ਮੇਰਾ ਸਵਾਲ ਇਹ ਸੀਗਾ ਕਿ ਕਿਉਂਕਿ ਜਦੋਂ ਤੁਸੀਂ ਕੰਮ ਕੀਤਾ, ਐਕਸਪੀਰੀਅੰਸ ਫਿਲਮਾਂ 'ਚ ਜਿਨ੍ਹਾਂ ਨਾਲ ਕੰਮ ਕੀਤਾ, ਜਿਨ੍ਹਾਂ ਪਹਿਲਾਂ ਫਿਲਮਾਂ 'ਚ ਕੰਮ ਕੀਤਾ, ਹੁਣ ਸੋਸ਼ਲ ਮੀਡੀਆ ਤੋਂ ਫਿਲਮਾਂ 'ਚ ਆਏ ਨੇ, ਕਿਉਂਕਿ ਹੁੰਦਾ ਨਾ ਕਈ ਵਾਰ ਪੁਰਾਣੇ ਬੰਦੇ ਕਹਿੰਦੇ ਨੇ ਕਿ ਅਸੀਂ ਇਹਨਾਂ ਕੋਲ ਨਵਾਂ ਕੁਝ ਸਿੱਖਿਆ ਹੈ, ਨਵਾਂ ਟੈਕਨੋਲੋਜੀ ਹੈ, ਨਵੀਂ ਟੈਕਨੋਲੋਜੀ 'ਚ ਕੰਮ ਕਰਦੇ ਨੇ।
ਹੂੰ ਹੂੰ ਬਹੁਤ ਵਧੀਆ ਸਫ਼ਰ ਸੀ ਭਾਜੀ, ਮੈਂ ਨਾਲ ਹੀ ਉਤਰ ਗਿਆ ਹਾਂ ਅਗਲੇ ਸਫ਼ਰ ਤੇ ਸਟੇਸ਼ਨ ਤੇ।
ਤੁਹਾਡਾ ਸਫ਼ਰ ਇਹਨਾਂ ਨਾਲ ਕਿਹੋ ਜਿਹਾ ਰਿਹਾ, ਕਿਹੋ ਜਿਹਾ ਐਕਸਪੀਰੀਅੰਸ?
ਕੈਸਾ ਤੁਸੀਂ ਸਫ਼ਰ ਪੁੱਛਿਆ ਭਾਜੀ? ਇਹਨਾਂ ਤੋਂ ਮੈਂ ਸਿਰਫ ਇਹੀ ਪੁੱਛਿਆ, ਤੁਸੀਂ ਕਹਿਣਾ ਸਿੱਖਣ ਨੂੰ ਕੀ ਮਿਲਿਆ, ਸਿੱਖਣ ਨੂੰ ਸਿਰਫ ਇਹ ਮਿਲਿਆ ਕਿ ਮੈਂ ਇਹਨਾਂ ਨੂੰ ਇਹ ਪੁੱਛਿਆ ਕਿ ਯਾਰ ਮੈਨੂੰ ਇਹ ਦੱਸੋ Facebook ਤੋਂ ਪੈਸੇ ਕਿਵੇਂ ਆਉਂਦੇ ਆ, ਮੈਨੂੰ ਫਟਾਫਟ ਮੇਰੀਆਂ ਵੀਡੀਓ ਬਣਵਾਓ ਤੇ ਮੈਨੂੰ ਵੀ ਇਸੇ ਕੰਮ ਤੇ ਲਾਓ। ਇਹ ਜ਼ਰੂਰ ਇਹਨਾਂ ਨੇ ਤਾਂ ਸਾਨੂੰ ਚੱਕਰਾਂ 'ਚ ਪਾ ਦਿੱਤਾ ਸੀ ਉੱਥੇ ਸੈੱਟ ਤੇ ਆ ਕੇ ਭਰਾਵਾ।
ਅੱਛਾ
ਜਦੋਂ ਅਸੀਂ ਬੈਠੇ ਆ ਹਨਾ, ਅਸੀਂ ਫਿਲਮਾਂ ਫਿਲਮਾਂ ਜਦੋਂ ਜਿੰਨਾ ਵੀ ਚਲੋ ਮਹਾਰਾਜ ਕੰਮ ਦੇ ਰਿਹਾ, ਜਦੋਂ ਇਹ ਦੋਨੋਂ ਜਣੀਆਂ ਬੈਠੀਆਂ ਤੇ ਵੈਸੇ ਡਿਸਕਸ਼ਨ ਤੁਰ ਪਈ ਕਿ ਇਹ ਹੁੰਦਾ ਕਿਵੇਂ ਆ, ਕਿਵੇਂ ਕਰਦੇ ਆ।
ਅੱਛਾ ਹੂੰ ਬਿਲਕੁਲ ਹੂੰ
ਇਹਨਾਂ ਨੇ ਜੋ ਦੱਸਿਆ ਤੇ ਮੈਂ ਤੇ ਸਮੀਪਾ ਹੀ ਬਾਰ-ਬਾਰ ਇੱਕ ਦੂਸਰੇ ਵੱਲ ਹੀ ਦੇਖੀ ਜਾਈਏ।
ਕੰਮ ਡੋਲਰੋ ਡੋਲਰੀ ਹੋਣ ਡਿਆ।
ਮੈਨੂੰ ਹੌਲੀ ਜਿਹੀ ਸਮੀਪਾ ਹੀ ਕਹਿੰਦੇ, ਅਤਰੀ ਸਾਹਿਬ ਅਸੀਂ ਜ਼ਿਆਦਾ ਪਿੱਛੇ ਨਹੀਂ ਹੈਗੇ ਕਹਿੰਦੇ। ਮੈਂ ਕਿਹਾ ਭਾਈ ਜੇ ਇਸ ਹਿਸਾਬ ਨਾਲ ਇਹ ਦੋਨੋਂ ਲੱਗੀਆਂ ਮੈਨੂੰ ਲੱਗਦਾ ਅਸੀਂ ਬਹੁਤ ਪਿੱਛੇ। ਫਿਰ ਕਹਿੰਦੇ ਨਹੀਂ ਆਪਾਂ ਨੂੰ ਸ਼ੁਰੂ ਕਰਨਾ ਪੈਣਾ। ਮੈਂ ਕਿਹਾ ਹਾਂਜੀ ਭਾਜੀ ਆਪਾਂ ਕਰਾਂਗੇ। ਸੋ ਇਹ ਗੱਲ ਹੈ। ਔਰ ਮੈਂ ਤਾਂ ਹੁਣੇ ਪਹਿਲੇ ਵੀ ਇੰਟਰਵਿਊ 'ਚ ਕਹਿ ਰਿਹਾ ਸੀਗਾ ਕਿ ਇਹਨਾਂ ਦਾ ਫਿਲਮ ਦੇ ਵਿੱਚ ਆਉਣਾ ਕਿੱਦਾਂ ਹੋਇਆ।
ਹੂੰ
ਜੇ ਇਹ ਮਾੜੇ ਐਕਟਰ ਹੁੰਦੇ ਜਾਂ ਮਾੜੇ ਕੰਟੈਂਟ ਕ੍ਰੀਏਟਰ ਹੁੰਦੇ ਜਾਂ ਇਹ ਨਹੀਂ ਸੀ ਆ ਸਕਦੇ।
ਬਿਲਕੁਲ ਹੂੰ
ਉਹਨਾਂ ਦਾ ਕੰਮ ਹੀ ਉਹਨਾਂ ਨੂੰ ਅੱਗੇ ਲੈ ਕੇ ਆਇਆ।
ਹੂੰ
ਉਹ ਜਿਹੜੀ ਚੀਜ਼ ਜਿਸ ਚੀਜ਼ ਤੋਂ ਇੰਪ੍ਰੈਸ ਹੁੰਦੇ ਆ ਲੋਕ, ਮਨੀਸ਼ ਸਰ ਨੇ ਉਹਨਾਂ ਨੂੰ ਇੰਨਾ ਦੇਖਿਆ, ਉਹ ਕੰਮ ਹੀ ਇੰਨਾ ਕੁ ਵਧੀਆ ਕਰਦੇ ਨੇ ਕਿ ਸਾਡੀ ਜ਼ਰੂਰਤ ਬਣ ਗਈ ਉਹ ਕਿ ਇਹ ਲਵੋ, ਇਹ ਬੰਦੇ ਲਵੋ। ਇਹ ਨਵਨੀਤ ਆ, ਇੰਨਾ ਬਾਕਮਾਲ ਕਰੈਕਟਰਸ ਕਰਦੀ ਆ, ਤਾਂ ਉਹ ਕਹਿੰਦੇ ਯਾਰ ਇਹਦੇ 'ਚ ਆ ਜਚੂਗੀ। ਸੋ ਇਹਨਾਂ ਦਾ ਕੰਮ ਹੀ ਅੱਗੇ ਲੈ ਕੇ ਆਇਆ।
ਹੂੰ
ਬਾਕੀ ਨਵੇਂ ਪੁਰਾਣੇ ਵਾਲੀ ਗੱਲ ਕੋਈ ਨਹੀਂ ਭਰਾਵਾ, ਜਿਹੜੀ ਅੱਜ ਪਹਿਲੇ ਦਿਨ ਜਿਹਨੇ ਐਕਟਿੰਗ 'ਚ ਪੈਰ ਰੱਖਿਆ, ਦੂਜੇ ਦਿਨ ਉਹਨੂੰ ਫਿਲਮ ਮਿਲ ਗਈ ਆ, ਤੀਜੇ ਦਿਨ ਉਹ ਉੱਪਰ ਚਲਾ ਗਿਆ, it means ਉਹਦਾ ਸਹੀ ਆ। ਨਵਾਂ ਪੁਰਾਣਾ ਕੁਛ ਨਹੀਂ ਹੈ, ਸਿਰਫ ਤੁਹਾਡੇ ਕੰਮ, ਤੁਹਾਡੇ ਸਕਿੱਲਸ ਦੇ ਵਿੱਚ ਉਹ ਹੋਣੀ ਚਾਹੀਦੀ ਆ। ਹਿੱਟ ਤਾਂ ਤੁਸੀਂ ਅਗਲੇ ਦਿਨ ਹੋ ਜਾਓ ਬ੍ਰਦਰ, ਨਹੀਂ ਤਾਂ ਭਾਵੇਂ ਸਾਰੀ ਉਮਰ ਹੀ ਲੱਗੇ ਰਹੋ।
ਹੂੰ
ਤੁਹਾਡਾ ਸਕਿੱਲ, ਤੁਹਾਡਾ ਜਿਹੜਾ ਐਕਸਪੀਰੀਅੰਸ ਲਾਈਫ ਦਾ, ਜਾਂ ਜੋ ਤੁਸੀਂ ਸਿੱਖਦੇ ਲਰਨ ਕਰਦੇ ਆ ਰਹੇ ਹੋ, ਉਹਨੂੰ ਡਿਲੀਵਰ ਕਿਵੇਂ ਕਰ ਰਹੇ ਹੋ, ਉਹਨੂੰ ਕਿਵੇਂ ਤੁਸੀਂ ਅੱਗੇ ਲੈ ਕੇ ਆ ਰਹੇ ਹੋ, ਇਹੀ ਮੈਟਰ ਕਰਦਾ।
ਤੁਸੀਂ ਮੇਰੇ ਸੀਨੀਅਰ ਹੀ ਹੋ, ਕਦੇ ਸੋਚਿਆ ਹੈ ਕਿ ਤੁਸੀਂ ਲੋਕਾਂ ਦੇ ਇੰਟਰਵਿਊ ਲੈਂਦੇ ਹੋ ਤੇ ਅੱਜ ਤੁਸੀਂ ਇੰਟਰਵਿਊ ਦੇ ਰਹੇ ਹੋ, ਤਾਂ ਮੈਂ ਇੰਟਰਵਿਊ ਕਰਾਂਗਾ ਤੁਹਾਡਾ?
ਮੈਂ ਬਹੁਤ ਕੋਸ਼ਿਸ਼ ਕਰ ਰਹੀ ਹਾਂ, ਮੈਂ ਬਹੁਤ ਕੋਸ਼ਿਸ਼ ਕਰ ਰਹੀ ਵੀ ਮੈਂ ਇੰਟਰਵਿਊ 'ਚ ਸੀਰੀਅਸ ਹੋ ਕੇ ਬਹਿਣਾ, ਪਰ ਮੈਨੂੰ ਹੋਣ ਨਹੀਂ ਦੇ ਰਿਹਾ, ਮੇਰਾ ਕੋਈ ਕਸੂਰ ਨਹੀਂ।
ਮੇਨ ਗੱਲ ਇਹ ਹੈਗੀ, ਫਿਲਮ ਅਸਲੀ ਤੁਸੀਂ ਸੀਰੀਅਸ ਕਿਉਂ ਹੋਣਾ ਦੱਸ? ਤੇ ਪਤਾ ਲੈਣਾ ਕਿਸੇ ਦਾ।
ਬਿਲਕੁਲ।
ਅ ਮੈਂ ਸਹਿਜ ਵੀਰੇ ਬਸ ਇਹੀ ਕਹੂੰਗਾ ਵੀ ਹਰ ਬੰਦਾ ਆਪਣੀ ਮਤਲਬ ਕਹਿ ਲਓ ਵੀ ਜਿੱਥੇ ਤੱਕ ਜਿਹਨੇ ਪਹੁੰਚਣਾ ਹੁੰਦਾ, ਉਹਨੇ ਸੁਪਨੇ ਲਏ ਹੁੰਦੇ ਨੇ।
ਹੂੰ
ਸਾਡੇ ਵੀ ਇਹ ਸੁਪਨੇ ਸੀ ਵੀ ਅਸੀਂ ਕਦੀ ਫਿਲਮਾਂ 'ਚ ਆਵਾਂਗੇ, ਅੱਜ ਨਹੀਂ ਤੇ ਕੱਲ੍ਹ ਸਹੀ, ਹਨਾ।
ਹੂੰ
ਸੋ ਆਪਣਾ ਸਫ਼ਰ ਜਾਰੀ ਰੱਖਿਆ, ਸਫ਼ਰ ਜਾਰੀ ਰੱਖਣਾ ਹੀ ਜ਼ਰੂਰੀ ਹੁੰਦਾ ਆ। ਜੇ ਜਿੱਦਾਂ ਅ, ਅਤਰੀ ਭਾਈ ਨੇ ਕਿਹਾ ਵੀ ਸੋਸ਼ਲ ਮੀਡੀਆ ਤੋਂ ਇਹਨਾਂ ਨੂੰ ਦੇਖਿਆ, ਹਨਾ, ਸੋਸ਼ਲ ਮੀਡੀਆ ਤੇ ਵੀ ਅ, ਤੁਸੀਂ ਉਦੋਂ ਹੀ ਲੋਕਾਂ ਤੱਕ ਪਹੁੰਚਦੇ ਹੋ ਜਦੋਂ ਤੁਸੀਂ ਰੈਗੂਲੈਰਿਟੀ ਨਾਲ ਆਉਂਦੇ ਹੋ, ਰੋਜ਼ ਤੁਸੀਂ ਕੰਟੈਂਟ ਪਾਉਂਦੇ ਹੋ, ਹਨਾ।
ਹੂੰ
ਇੱਕ ਦਿਨ ਵੀ ਅ, ਤੁਸੀਂ ਗੈਪ ਦੇ ਦਿੰਦੇ ਹੋ ਤੇ ਨਵਾਂ ਤਿਆਰ ਹੁੰਦਾ, ਹਨਾ, ਆਡੀਅੰਸ ਵਾਸਤੇ।
ਹੂੰ
ਸੋ ਰੈਗੂਲੈਰਿਟੀ ਜ਼ਰੂਰੀ। ਅਸੀਂ ਆਪਣੀ ਇਸ ਫੀਲਡ ਨਾਲ ਵੀ ਜੁੜੇ ਰਹੇ ਕਿਤੇ ਨਾ ਕਿਤੇ। ਜੇ ਆਪਾਂ ਐਜ਼ ਅ ਜਰਨਲਿਸਟ ਕੰਮ ਕੀਤਾ ਤੇ ਐਜ਼ ਅ ਐਕਟਰ ਵੀ ਕਿਤੇ ਨਾ ਕਿਤੇ ਪਲੇ ਕਰਦੇ ਰਹੇ ਹਾਂ, ਜਾਂ ਜਿੱਥੇ ਮੌਕਾ ਮਿਲਦਾ ਸੀ ਉੱਥੇ ਕਰਦੇ ਰਹੇ, ਤੇ ਸਾਨੂੰ ਮੌਕਾ ਮਿਲਿਆ।
ਬਿਲਕੁਲ।
ਸਾਨੀ ਸਾਹਿਬ ਦਾ ਬਹੁਤ ਧੰਨਵਾਦ।
ਤੁਹਾਨੂੰ ਵੈਸੇ ਦੇਖਣ ਚ ਲੱਗਦਾ ਬਹੁਤ ਪੁਰਾਣਾ ਵਾ ਇਹ।
ਇਹ ਤੇ ਮੈਂ ਹੀ
ਬਹੁਤ ਇਹ ਉਦੋਂ ਦਾ, ਇਹਦਾ ਮੂੰਹ ਵੀ ਨਹੀਂ ਉਦੋਂ, ਇਹ ਸਿਰਫ ਧੜ ਧੜ ਸੀਗਾ, ਇਹ ਉਦੋਂ ਦਾ ਲੱਗਾ ਹੋਇਆ।
ਇਹ ਬਾਅਦ ਚ ਹੌਲੀ ਹੌਲੀ ਬਿਲਡ।
ਉਹਦਾ ਮੂੰਹ ਹੌਲੀ ਹੌਲੀ ਪੁੰਗਰਿਆ ਇਹਦਾ, ਨਹੀਂ ਤਾਂ ਇਹ ਤਾਂ ਬਹੁਤ ਪੁਰਾਣਾ ਵਾ ਭਰਾ।
ਓਏ ਮੈਂ ਸਾਰੇ ਕਹਿੰਦੇ ਨਵਾਂ। ਦੋ ਹਜ਼ਾਰ ਤੇਰਾਂ ਚ ਲਾਫਟਰ ਦਾ ਮਾਸਟਰ ਆਇਆ ਸੀ,
ਹਾਂ,
ਹੂੰ
ਉਹਦੇ ਚ ਅਸੀਂ ਦੋਵੇਂ ਕੰਟੈਸਟੈਂਟ ਸੀਗੇ।
ਇਕੱਠੇ ਸੀਗੇ।
ਹੂੰ
ਇਹ ਟੌਪ ਸੱਤ ਸੀਗਾ, ਮੈਂ ਟੌਪ ਛੇ ਸੀਗੀ। ਉਸ ਤੋਂ ਬਾਅਦ ਥੀਏਟਰ ਅਸੀਂ ਦਸ ਸਾਲ ਕੀਤਾ, ਮੈਂ ਦਸ ਗਿਆਰਾਂ ਸਾਲ ਥੀਏਟਰ ਕੀਤਾ, ਇਹਨੇ ਵੀ ਥੀਏਟਰ ਕੀਤਾ, ਬਹੁਤ ਸਾਰੇ ਪਲੇ ਕੀਤੇ।
ਹੂੰ
ਨਿੱਕੇ ਨਿੱਕੇ ਰੋਲਸ 'ਚ ਕਾਫੀ ਸਾਰੀਆਂ ਫਿਲਮਾਂ ਇਹਨੇ ਕੀਤੀਆਂ, ਕਾਫੀ ਸਾਰੀਆਂ ਮੈਂ ਕੀਤੀਆਂ। ਅਸ਼ਕੇ ਕੀਤੀ ਆ, ਤੀਜਾ ਪੰਜਾਬ, ਸਰਬਾਲਾ ਜੀ ਰੀਸੈਂਟ ਆਈ ਆ, ਔਰ ਸ਼ਾਰਟ ਫਿਲਮਾਂ ਕਾਫੀ ਕੀਤੀਆਂ ਨੇ ਤੇ ਹੁਣ ਨਵੀਆਂ ਵੀ ਕਾਫੀ ਆ ਰਹੀਆਂ।
ਬਿਲਕੁਲ। ਹੂੰ
ਬਸ ਇਹ ਕਿ ਹੁਣ ਦਿਖਣਾ ਅਸੀਂ ਜ਼ਿਆਦਾ ਸ਼ੁਰੂ ਹੋਏ, ਉਹ ਤਾਂ ਕਰਕੇ ਦਿਖਣਾ ਸ਼ੁਰੂ ਹੋਏ ਕਿਉਂਕਿ ਕੰਟੈਂਟ ਕ੍ਰੀਏਸ਼ਨ ਚ ਆ ਗਏ ਤੇ ਲੋਕਾਂ ਨੂੰ ਲੱਗਾ ਕਿ ਸ਼ਾਇਦ ਇਹ ਨਵੇਂ ਨੇ। ਨਵੇਂ ਹਾਂ, ਕੰਟੈਂਟ ਕ੍ਰੀਏਸ਼ਨ ਚ ਅਸੀਂ ਨਵੇਂ ਆ, ਇੱਧਰ ਤੇ ਬੜੇ ਚਿਰ ਦੇ ਧੱਕੇ ਖਾਣ ਡਏ।
ਤੇ ਗੱਲ ਸਿਰਫ ਇੰਨੀ ਹੈ ਕਿ ਇੱਕ ਟਾਈਮ ਸੀਗਾ ਕਿ ਜੇ ਤੁਸੀਂ ਅਹ, ਜਿੱਦਾਂ ਇਹਨਾਂ ਨਵਨੀਤ ਨੇ ਕਿਹਾ ਨਾ ਕਿ ਆਪਾਂ ਛੋਟੇ ਛੋਟੇ ਕਰੈਕਟਰ ਕਰਦੇ ਹੁੰਦੇ ਸੀ, ਉਦੋਂ ਸਟਰਗਲ ਜ਼ਿਆਦਾ ਸੀਗੀ।
ਹੂੰ
ਕਿਉਂ ਜ਼ਿਆਦਾ ਸੀਗੀ? ਕਿ ਲਿਮਿਟਿਡ ਪਲੇਟਫਾਰਮ ਸੀਗੇ, ਕਿ ਚੈਨਲਸ ਹੈ, ਜਾਂ ਤਾਂ ਚੈਨਲਸ ਹੈ ਜਾਂ ਇਹ ਫਿਲਮਾਂ ਹੈ।
ਬਿਲਕੁਲ।
ਹੁਣ ਪਲੇਟਫਾਰਮ ਤੁਹਾਡੇ ਹੱਥਾਂ 'ਚ ਹੈ ਬ੍ਰਦਰ, ਜੇ ਤੁਸੀਂ ਟੈਲੈਂਟਡ ਆਓ ਸਾਹਮਣੇ ਆਏ ਹੀ ਆ ਆ ਐਵੇਂ ਥੋੜੀ ਦਸ ਲੱਖ ਫੋਲੋਅਰ ਬਣਾਣੇ ਉਸਤਾਦ ਜੀ ਕੋਈ ਆਮ ਗੱਲ ਆ, ਇੱਧਰ ਫੋਲੋਅਰ ਬਣਾਣੇ ਕੋਈ ਆਮ ਗੱਲ ਆ।
ਹੂੰ ਹੂੰ
ਬਟ ਇਹ ਹੈ ਕਿ ਤੁਹਾਡੇ ਕੋਲ ਪਲੇਟਫਾਰਮ ਹੱਥਾਂ 'ਚ ਹੈ, ਤੁਸੀਂ ਟੈਲੈਂਟਡ ਹੋ ਤਾਂ ਸਾਹਮਣੇ ਆਓ। ਤੇ ਸੋ ਇਹਨਾਂ ਨੇ ਉਹ ਮਿਹਨਤ ਕੀਤੀ ਹੈ, ਇਹਨਾਂ ਕੋਲ ਪਲੇਟਫਾਰਮ ਸੀਗਾ, ਇਹਨਾਂ ਨੇ ਆਪਣੇ ਆਪ 'ਚ ਜੋ ਟੈਲੈਂਟ ਸੀ ਉਹ ਲਿਆਂਦਾ ਬਾਹਰ, ਤੇ ਅਗਲੇ ਹੁਣ ਇੱਥੇ ਆ, ਵਧੀਆ ਕੰਮ ਕਰ ਰਹੇ। ਔਰ ਇਹਨਾਂ ਨੇ ਹੁਣ ਐਂ ਹੀ ਟੇਕ ਆਫ ਕਰਨਾ, ਇਹ ਪਿੱਛੇ ਆਉਣ ਵਾਲੇ ਨਹੀਂ ਹੈਗੇ, ਇਹ ਹੁਣ ਐਂ ਟੇਕ ਆਫ ਹੋਣਾ, ਕਿਉਂਕਿ ਉਹਨਾਂ ਨੇ ਜਿਹੜੀਆਂ ਚੀਜ਼ਾਂ ਪਾਰ ਕਰਨੀਆਂ ਸੀ ਉਹ ਕਰ ਚੁੱਕੇ ਆ। ਮੈਂ ਅਗੇਨ ਬਹੁਤ ਸੋਹਣਾ ਬੋਲਿਆ।
ਹੂੰ <laughs> ਨਵ
ਲਓ
ਬਹੁਤ ਸੋਹਣਾ ਬੋਲੇ।
ਨਵਨੀਤ ਜੀ, ਤੁਹਾਡਾ ਕੀ ਰੋਲ ਹੈ ਫਿਲਮ 'ਚ ਔਰ ਕੀ ਮੈਸੇਜ ਹੈ? ਕਿਉਂਕਿ ਰਿਸ਼ਤਿਆਂ ਨੂੰ ਲੈ ਕੇ ਫਿਲਮ ਬਣਾਈ ਗਈ ਹੈ ਔਰ ਰਿਸ਼ਤਿਆਂ ਨੂੰ ਲੈ ਕੇ ਕੀ, ਕਿਉਂਕਿ ਤੁਹਾਡੀ ਰੀਲਸ ਵੀ ਕਿਤੇ ਨਾ ਕਿਤੇ ਰਿਲੇਸ਼ਨ ਨੂੰ ਲੈ ਕੇ ਮੈਸੇਜ ਰਹਿੰਦਾ ਹੈਗਾ।
ਅ, ਜੀ ਅ, ਰਿਸ਼ਤਿਆਂ ਦੇ ਮੈਸੇਜ ਦੀ ਗੱਲ ਕਰੀਏ ਤੇ welcome ਜੀਜਾ ਜੀ, ਜੀਜਾ ਜੀ ਦੀ ਫਿਲਮ ਬਣੀ ਹੈ, ਜੀਜਾ ਜੀ ਦੀ ਤਾਰੀਫ 'ਚ ਫਿਲਮ ਬਣੀ ਹੈ। ਜੀਜਾ ਜੀ ਦਾ ਰੋਹਬ ਜੋ ਇੱਕ ਘਰ 'ਚ ਹੁੰਦਾ ਆ, ਹਨਾ, ਤੇ ਜਿੱਥੇ ਜੀਜਾ ਜੀ ਆ ਗਏ ਉੱਥੇ ਹੋਰ ਕੋਈ ਨਹੀਂ ਖੜ ਸਕਦਾ, ਬਸ ਉਹੀ ਹਿਸਾਬ ਹੈ ਫਿਲਮ 'ਚ ਵੀ। ਸੋ ਅ, ਕਾਫੀ ਕਾਮੇਡੀ ਵਾਲੀ ਫਿਲਮ ਹੈ, ਤੁਸੀਂ ਹੱਸੋਗੇ ਬਹੁਤ ਜ਼ਿਆਦਾ, ਜਿਵੇਂ ਤੁਸੀਂ ਇੱਥੇ ਹੱਸ ਰਹੇ ਹੋ ਇਦਾਂ ਹੀ ਉੱਥੇ ਵੀ ਕਾਫੀ ਹੱਸੋ ਹੱਸੋਗੇ।
ਹੂੰ
ਤੇ ਬਹੁਤ ਅੱਛੇ ਐਕਟਰਸ, ਬਹੁਤ ਅੱਛੀਆਂ ਐਨਰਜੀਜ਼ ਨੇ ਜਿਨ੍ਹਾਂ ਨੇ ਇਹਦੇ 'ਚ ਕੰਮ ਕੀਤਾ, ਤੇ ਉਮੀਦ ਕਰਦੀ ਹਾਂ ਵੀ ਉਹ ਐਨਰਜੀ ਫਿਲਮ ਤੋਂ ਵੀ ਤੁਹਾਡੇ ਤੱਕ ਪਹੁੰਚੇਗੀ। ਤੇ ਬਹੁਤ ਪਰਿਵਾਰਿਕ ਫਿਲਮ ਹੈ, ਹਨਾ, ਸਾਰੇ ਕਹਿੰਦੇ ਪਰਿਵਾਰਿਕ ਹੈ, ਇਹ ਵੀ ਪਰਿਵਾਰਿਕ ਆ, ਤਾਂ ਕਿ ਤੁਸੀਂ ਸਾਰਾ ਪਰਿਵਾਰ ਇਕੱਠਾ ਹੋ ਕੇ ਬੈਠ ਕੇ ਵੇਖ ਸਕੋ। ਸੋ ਬਹੁਤ ਅੱਛੀ ਫਿਲਮ ਹੈ।
ਜਿੰਨੀ ਠੰਡ ਪੈਣ ਡਈ, ਵੈਸੇ ਇਕੱਠੇ ਹੋਏ ਹੋਏ ਲੋਕ ਨਾ ਵੀ ਇਕੱਠੇ ਹੋ ਕੇ ਦੇਖਣਾ, ਐ ਇਕੱਠੇ ਹੋਈ ਜਾਣਾ, ਦੇਖੀਆਂ ਕੀ ਆ, ਠੰਡ ਬਹੁਤ ਹੋਈ ਪਈ ਆ।
ਇਕੱਠੇ ਹੋਏ।
ਸੋ
ਇੱਕੋ ਰਜਾਈ 'ਚ ਬਹਿ ਕੇ ਦੇਖਣ ਵਾਲੀ ਫਿਲਮ ਹੈ।
ਸੋ ਪਰਿਵਾਰ ਇਕੱਠਾ ਹੋ ਕੇ ਦੇਖੇਗਾ ਇਹ।
ਸੋ ਸਾਰੇ ਇਕੱਠੇ ਹੋਵੋ ਤੇ ਚੌਪਾਲ ਤੇ ਇਕੱਠੇ ਹੋ ਕੇ ਵੇਖੋ ਆਪਣੀ welcome ਜੀਜਾ ਜੀ।
ਯੈਸ।
ਸੋ ਔਰ ਵੈਸੇ ਵੀ ਚੌਪਾਲ ਇੱਕ ਬਹੁਤ ਅੱਛਾ ਪਲੇਟਫਾਰਮ ਹੈ ਸਾਡੇ ਪੰਜਾਬ ਦੇ ਵਿੱਚ, ਕਹਿ ਲਓ ਕਿ ਅ, ਪੰਜਾਬ ਦੇ ਪਿੰਡਾਂ 'ਚ ਜਿਹੜੀਆਂ ਬੀਬੀਆਂ ਨੇ ਜਾਂ ਸਾਡੇ ਪਿੰਡਾਂ ਦੇ ਲੋਕ ਨੇ, ਉਹ ਚੌਪਾਲ ਨੂੰ ਬਹੁਤ ਦੇਖਦੇ ਨੇ ਤੇ ਅ, ਸਾਡੀਆਂ ਪੰਜਾਬੀ ਫਿਲਮਾਂ ਉੱਥੇ ਮਿਲਦੀਆਂ ਨੇ, ਰੀਜਨਲ ਕੰਟੈਂਟ ਤੁਹਾਨੂੰ ਵੇਖਣ ਨੂੰ ਮਿਲਦਾ ਔਰ ਤੁਹਾਡਾ ਰੀਜਨਲ ਇੱਕ ਪਲੇਟਫਾਰਮ ਹੋਣਾ ਬਹੁਤ ਜ਼ਰੂਰੀ ਹੁੰਦਾ।
ਹੂੰ ਹੂੰ ਹੂੰ
ਮੈਂ ਸਮਝਦੀ ਹਾਂ ਹਰੇਕ ਰੀਜਨ ਦਾ ਇੱਕ ਪਲੇਟਫਾਰਮ ਹੋਣਾ ਚਾਹੀਦਾ ਤੇ ਸਾਡੀ ਕਿਸਮਤ ਅੱਛੀ ਹੈ ਕਿ ਸਾਡੇ ਕੋਲ ਚੌਪਾਲ ਵਰਗਾ ਪਲੇਟਫਾਰਮ ਹੈ ਤੇ ਜਿੱਥੇ ਸਾਨੂੰ ਸਾਡੇ ਪੰਜਾਬ ਦਾ ਰੀਜਨਲ ਕੰਟੈਂਟ ਵੇਖਣ ਨੂੰ ਮਿਲਦਾ ਆ। ਸੋ ਬਹੁਤ ਬਹੁਤ ਸ਼ੁਕਰੀਆ ਵੀ ਕਰਦੇ ਆ ਮਨੀਸ਼ ਸਰ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ, ਜਿਨ੍ਹਾਂ ਨੇ ਟੈਲੈਂਟ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਅਸੀਂ ਬੜੇ ਚਿਰ ਦੇ ਧੱਕੇ ਖਾਂਦੇ ਹਾਂ, ਸੋ ਉਮੀਦਾਂ ਜਾਗੀਆਂ ਨੇ ਕਿ ਹੁਣ ਸ਼ਾਇਦ ਕਿਤੇ ਨਾ ਕਿਤੇ ਅਸੀਂ ਵੀ ਅੱਗੇ ਆਵਾਂਗੇ ਤੇ ਉਸੇ ਆਸ 'ਚ ਇਹ welcome ਜੀਜਾ ਜੀ ਤੁਹਾਡੇ ਸਾਹਮਣੇ ਆ ਰਹੀ ਹੈ।
ਹੂੰ।
ਹਾਂ,
ਪਰਮਵੀਰ ਜੀ, ਜਿਹੜਾ ਟ੍ਰੇਲਰ ਦੇ ਵਿੱਚ ਤੁਹਾਡੇ ਜਿਹੜੇ ਪੰਚਿਸ ਨੇ ਉਹ ਇੱਕ ਦੋ ਮ, ਦੇਖਣ ਨੂੰ ਮਿਲੇ, ਬਹੁਤ ਵਧੀਆ ਪੰਚਿਸ ਨੇ। ਇਹ ਆਪ ਮੌਕੇ ਤੇ ਚੌਕਾ ਸੀਗਾ ਜਾਂ ਫਿਰ ਪਹਿਲਾਂ ਸਕ੍ਰਿਪਟ ਸੀਗਾ?
ਸਕ੍ਰਿਪਟ ਤਾਂ ਦੇਖੋ ਹਰ ਫਿਲਮ ਦੀ ਪਹਿਲਾਂ ਹੀ ਹੁੰਦੀ ਆ, ਲੇਕਿਨ ਇਹ ਹੈ ਕਿ ਮੌਕੇ ਦੇ ਹਿਸਾਬ ਨਾਲ ਜਦੋਂ ਤੁਹਾਨੂੰ ਲੱਗਦਾ ਵੀ ਇਹ ਚੀਜ਼ ਹੋਰ ਵਧੀਆ ਹੋ ਸਕਦੀ ਆ, ਤੇ ਤੁਹਾਡੇ ਕੋ ਆਰਟਿਸਟ ਨਾਲ ਜਾਂ ਰਾਈਟਰ ਜਿਹੜੀ ਟੀਮ ਹੁੰਦੀ ਆ ਉਹਨਾਂ ਨਾਲ ਰਲ ਕੇ ਤੁਸੀਂ ਕੁਝ ਬੈਸਟ ਕਰ ਸਕਦੇ ਹੋ।
ਹੂੰ
ਤੇ ਜਗਦੀਪ ਵੜਿੰਗ ਬਾਈ ਇਸ ਚੀਜ਼ ਲਈ ਵੈਸੇ ਮੰਨੇ ਹੋਏ ਨੇ, ਉਹ ਉਹਨਾਂ ਦੇ ਨਾਲ ਬਸ ਮੌਕੇ ਤੇ ਕੁਝ ਚੀਜ਼ਾਂ ਐਡ ਔਨ ਕੀਤੀਆਂ ਤਾਂ ਜੋ ਚੀਜ਼ ਅੱਛੀ ਨਿਕਲੀ ਆਪਾਂ ਉਹਨੂੰ ਡਿਲੀਵਰ ਕੀਤਾ ਔਰ ਉਹ ਸਾਰਿਆਂ ਨੂੰ ਪਸੰਦ ਆ ਰਹੀ ਹੈ।
ਹੂੰ ਤੁਸੀਂ ਸ਼ੁਰੂ ਤੋਂ ਬਹੁਤ ਸਾਰੇ ਕੰਮ ਕੀਤੇ, ਫਿਰ ਜਰਨਲਿਜ਼ਮ ਚ ਆਏ, ਹੁਣ ਤੁਸੀਂ ਫਿਲਮ ਲਾਈਨ ਚ ਆ ਰਹੇ ਹੋ।
ਗੱਡੀਆਂ ਧੋਤੀਆਂ, ਰੇੜੇ ਰੱਖੇ।
ਲੈਬੋਰਟਰੀ ਦਾ ਕੰਮ ਕੀਤਾ,
ਹਾਂਜੀ।
ਬਿਲਕੁਲ। ਤਾਂ ਹੁਣ ਅੱਗੇ ਅੱਗੇ ਕੀ ਸੋਚਿਆ ਹੈਗਾ, ਮੈਨੀਫੈਸਟ ਕੀ ਹੈ ਕਿ ਬਈ ਆਹ ਮੰਜ਼ਿਲ ਆ, ਹੁਣ ਇਸ ਬੰਦੇ ਨਾਲ ਕੰਮ ਕਰਨਾ ਇੱਕ ਐਂਡ ਐਂਡ ਲਈ?
ਮੈਂ ਦੱਸ ਰਹੀ ਸੀ।
ਮੈਂ ਇਹੀ ਆ ਭਾਜੀ ਵੀ ਫਿਲਮਾਂ ਕਰਨ ਦਾ ਸ਼ੌਂਕ ਸ਼ੁਰੂ ਤੋਂ ਸੀ, ਐਜ਼ ਐਨ ਐਕਟਰ ਕੰਮ ਕਰਨਾ ਚਾਹੁੰਦਾ, ਸੋ ਉਹੀ ਕਰਾਂਗੇ ਜਦੋਂ ਤੱਕ ਆਪਾਂ ਨੂੰ ਓਪਰਚੁਨਿਟੀਜ਼ ਮਿਲਦੀਆਂ ਰਹੀਆਂ, ਜਦੋਂ ਤੱਕ ਲੋਕ ਪਿਆਰ ਕਰਦੇ ਰਹੇ, ਤਾਂ ਇਹੀ ਇੱਕ ਡ੍ਰੀਮ ਸੀਗਾ।
ਬਿਲਕੁਲ। ਕੁਝ ਇੱਕ ਮੈਨੀਫੈਸਟ ਹੁੰਦਾ ਕਿ ਇਸ ਬੰਦੇ ਨਾਲ ਵੀ ਕੰਮ ਕਰਨਾ ਹੈ, ਕੋਈ ਐਕਟਰ ਇਹੋ ਜਿਹਾ ਕੋਈ ਬਚਪਨ ਤੋਂ ਦੇਖਿਆ ਹੋਵੇ ਕਿ ਯਾਰ ਇੱਕ ਵਾਰੀ ਇਹਦੇ ਨਾਲ ਕੰਮ ਕਰੀ ਤੇ ਮਜ਼ਾ ਆ ਜਾਏ, ਜਾਂ ਕੋਈ ਐਕਟਰ ਜਾਂ ਐਕਟਰੈਸ ਹੋ ਜਾਏ ਕੋਈ, ਜਾਂ ਕੋਈ ਐਕਟਰੈਸ ਜਾਂ ਐਕਟਰੈਸ ਹੋ ਜਾਏ ਕੋਈ।
ਇੱਦਾਂ ਦਾ ਲਿਸਟ ਲੰਬੀ ਹੋ ਜਾਣੀ,
ਜਿਹਦਾ ਨਾਂ ਨਾ ਲਿਆ ਫਿਰ ਉਹਨੇ ਇਹਨੂੰ ਲੈਣਾ ਨਹੀਂ।
ਲਿਸਟ ਲਿਸਟ ਲੰਬੀ ਹੋ ਜਾਣੀ। ਇਸ ਕਰਕੇ ਮਤਲਬ ਜਿੰਨੇ ਵੀ ਪੰਜਾਬੀ ਇੰਡਸਟਰੀ ਦੇ ਜਾਂ ਬਾਲੀਵੁੱਡ ਵਾਲੇ।
ਨਹੀਂ ਕੋਈ, ਮੈਂ ਮੈਂ ਇੱਕ ਸਵਾਲ ਪੁੱਛਦਾ, ਕੋਈ ਇਸ ਤਰ੍ਹਾਂ ਦੀ ਹੀਰੋਇਨ ਜਿਹੜੀ ਤੁਹਾਨੂੰ ਕੱਲ ਨੂੰ ਲੱਗੇ ਕਿ ਯਾਰ ਮੈਂ ਇਹਦੇ ਨਾਲ ਐਜ਼ ਐਨ ਹੀਰੋ ਆਵਾਂ
ਹਾਂ
ਹਾਏ,
ਆਵਾਂ ਨਾ ਆਵਾਂ ਉਹ ਬਾਅਦ ਦੀ ਗੱਲ ਆ, ਪਰ ਇੱਕ ਮਨ ਦੀ ਅੰਦਰੋਂ ਖੁਆਇਸ਼ ਹੁੰਦੀ ਹੈ ਨਾ,
ਹਾਂ।
ਹੂੰ
ਗਰੀਬ ਬੰਦਾ ਖੁਆਇਸ਼ ਹੀ ਕਰ ਸਕਦਾ, ਤੇ ਉਹ ਕਿਹੜੀ ਹੀਰੋਇਨ ਆ, ਉਹ ਕਿਹੜੀ ਬਿਊਟੀਫੁਲ ਹੀਰੋਇਨ ਆ ਜਿਹਦੇ ਨਾਲ ਲੱਗਦਾ ਯਾਰ ਮੈਂ ਇਹਦੇ ਨਾਲ ਰੋਮਾਂਸ ਕਰਾਂ ਜਾਂ ਇਹਦੇ ਨਾਲ ਮੇਰੀ ਮੇਰੀ ਕੋ ਆਰਟਿਸਟ ਇਹ ਹੋਵੇ?
ਓਏ
ਦੱਸ ਪੰਜਾਬੀ ਇੰਡਸਟਰੀ ਚੋਂ।
ਯਾਰ ਭਾਜੀ ਇਹ
ਦੱਸੋ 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 ਦੱਸੋ, ਅਸੀਂ ਸੁਣਨਾ ਚਾਹਾਂਗੇ, ਪਲੀਜ਼
ਦੱਸਣੀ ਪੈਣੀ ਹੁਣ।
ਉਹ ਤਾਂ ਹੀ ਤੇਰੇ ਤੋਂ ਦੂਰ ਰਹੇਗੀ ਨਾ, ਉਹਨੂੰ ਦੱਸੇਗਾ ਨਾ ਪਤਾ ਲੱਗੇਗਾ ਕਿਤੇ ਤੇਰੇ ਆਸ-ਪਾਸ ਨਾ ਨਿਕਲ ਜਾਵੇ।
ਦੱਸੋ।
ਹਾਂ, ਪਤਾ ਲੱਗੇ ਕੱਲ ਲੌਂਗ ਡਰਾਈਵ ਤੇ ਗਿਆ ਹੋਵੇ।
ਵੇਖੋ ਮੇਰੇ ਕੋਲ ਦੋ ਆਪਸ਼ਨਾਂ ਨੇ, ਜੇ ਮੈਨੂੰ ਫਿਲਮ ਨਾ ਮਿਲੀ ਤੇ ਮੈਂ ਲਓ।
ਪਿੱਛੇ ਜੀ ਸਾਰਾ ਗੋਪਾਲ ਨੇ ਇਹਦੀ ਤਾਰੀਫ ਕੀਤੀ, ਕਹਿੰਦੀ ਤੁਹਾਡੀ ਆਵਾਜ਼ ਨਾ ਮਨਕੀਰਤ ਔਲਖ ਵਰਗੀ ਆ।
ਆਹੋ।
ਇਹ ਇਹ ਉਦੋਂ ਦਾ ਹੀ ਉਹ ਮਾਈਕ ਲੈ ਕੇ ਫੜ ਗਿਆ, ਕੀ ਗੱਲ ਹੋ ਗਈ ਥਾਣੇਦਾਰ ਅੰਕਲ? ਇਹ ਆਪਣਾ ਮਨਕੀਰਤ ਔਲਖ ਹੀ ਸਮਝਣ ਡਿਆ ਹੋਊਗਾ। ਤੇ ਮੈਨੂੰ ਤੂੰ ਉਹ ਦੱਸ ਕਿ ਕਿਹੜੀ ਹੀਰੋਇਨ ਹੈ ਜਿਹਦੇ ਨਾਲ ਤੂੰ ਚਾਹਨਾ ਕਿ ਤੇਰੀ ਕੋ ਆਰਟਿਸਟ ਹੋਵੇ, ਤੇਰੀ ਹੀਰੋਇਨ ਹੋਵੇ ਪੰਜਾਬੀ ਫਿਲਮ?
ਚੱਲ ਹੁਣ ਬੋਲ।
ਜੇ ਮੈਂ ਕੱਦ ਦੇ ਹਿਸਾਬ ਨਾਲ ਵੇਖਾਂ,
ਓਏ ਏਦਾਂ ਨਹੀਂ ਨਾ, ਕੱਦ ਦੇ ਨਹੀਂ, ਸਿੰਪਲ ਦੱਸ ਕਿ ਟੈਲੈਂਟ ਦੇ ਹਿਸਾਬ ਨਾਲ
ਤੂੰ ਉਹਨਾਂ ਦੇ ਛੱਡ, ਤੂੰ ਆਪਣਾ ਦੱਸ ਤੂੰ।
ਟੈਲੈਂਟ ਦੇ ਹਿਸਾਬ ਨਾਲ,
ਜਿਹਦੇ ਨਾਲ ਤੂੰ ਜੋੜੀ ਬਣਾਉਣਾ ਚਾਹਨਾ।
ਬੋਲਣ ਤੋਂ।
ਮਤਲਬ ਜਿਹਦੇ ਦਿਲ ਕਰਦਾ।
ਹਾਂ ਵੇਖੋ
ਦਿਲ ਦਾ ਕੀ ਹੈ?
ਦਿਲ ਦਾ ਕੀ ਹੈ ਕੀ ਤੇ
ਦਿਲ ਤਾਂ ਪਾਗਲ ਹੈ।
ਦੱਸ ਦੱਸ ਦੱਸ।
ਅਹ, ਯਾਰ ਤੁਸੀਂ ਬੜਾ ਮੈਨੂੰ ਉਹ ਕਰ ਦਿੱਤਾ, ਫਸਾ ਲਿਆ ਬੁਰਾ।
ਛੇਤੀ ਕਰ।
ਕੁਛ ਨਹੀਂ ਕਿਹਾ ਮੈਂ ਤੈਨੂੰ ਸਿਰਫ।
ਹਾਂ, ਸੋ ਮੈਂ ਜੇ ਸੌਖਾ ਸੌਖਾ ਦੱਸਾਂ ਤੇ ਤਾਨੀਆ ਜੀ ਨਾਲ ਕੰਮ ਕਰਨਾ ਚਾਹੁੰਦਾ ਮੈਂ,
ਓ ਵਾਹ ਜੀ ਵਾਹ।
ਅੱਛਾ ਅੱਛਾ ਅੱਛਾ,
ਹਨਾ, ਤੇ ਸਰਗੁਣ ਮੈਡਮ ਨਾਲ ਕੰਮ ਕਰਨਾ ਚਾਹੁੰਦਾ, ਹਨਾ।
ਚਲੋ।
ਆਹ ਦੋ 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 ਨਹੀਂ, ਮੈਂ ਦੋ ਦੱਸਤੇ, ਬਾਕੀ ਵੀ ਸਾਰਿਆਂ ਨਾਲ ਕਰ ਸਕਦੇ ਪਰ ਹਨਾ।
ਹੁਣ ਦੋ ਨਹੀਂ, ਇੱਕੋ ਹੀ ਦੱਸਣਾ ਹੈਗਾ। ਤਾਨੀਆਂ ਨੇ
ਤੇ ਮਤਲਬ ਵੈਸੇ ਇੱਕ ਨੇਚਰ ਵਾਈਜ਼ ਜਿੱਦਾਂ ਆਰਟਿਸਟ ਥੋੜ੍ਹੇ ਜਿਹੇ ਹੰਬਲ ਹੁੰਦੇ ਆ ਤੇ ਗੱਲਬਾਤ ਕਰਨ 'ਚ ਥੋੜ੍ਹਾ ਵਧੀਆ ਤਰੀਕੇ ਨਾਲ ਈਜ਼ੀ ਕੰਫਰਟ ਫੀਲ ਕਰਾਉਂਦੇ ਨੇ, ਉਸ ਐਂਗਲ ਤੋਂ ਕਹਿ ਰਿਹਾ ਮੈਂ।
ਤਾਨੀਆ ਜੀ ਚਾਰ
ਨਹੀਂ ਨਹੀਂ ਨਹੀਂ, ਮੈਂ ਐਂਗਲ ਪੁੱਛਿਆ ਹੀ ਨਹੀਂ, ਆਪਣੇ ਵੱਲੋਂ ਐਂਗਲ ਪਾ ਰਿਹਾ।
ਤੇਰਾ ਹੀ ਐਂਗਲ ਪੁੱਛਿਆ ਸੀ ਅਸੀਂ ਬਸ।
ਪਰ ਨਹੀਂ, ਅੱਛੀ ਗੱਲ ਆ, ਦੋਨੇ ਬਹੁਤ ਕਮਾਲ ਆਰਟਿਸਟਾਂ ਦਾ ਨਾਮ ਲਿਆ ਤੂੰ।
ਬਿਲਕੁਲ।
Thank you ਭਾਈ।
ਮਹਾਰਾਜ ਕਰੇ ਭਰਾਵਾ ਜਲਦੀ ਇਦਾਂ ਦਾ ਦਿਨ ਨਾ ਆਵੇ, ਟਾਈਮ ਲੱਗੇ ਇਹਨੂੰ ਥੋੜਾ ਜਿਹਾ, ਕਿਉਂਕਿ ਇੰਨੀ ਛੇਤੀ ਨਹੀਂ ਉਹਨਾਂ ਨੇ ਮੰਨਣਾ ਭਰਾਵਾ ਤੇਰੇ ਆਪੋਜ਼ਿਟ, ਟਾਈਮ ਲੱਗੂਗਾ ਥੋੜਾ ਜਿਹਾ। ਚਲੋ।
ਪਰਮੀਤ ਜੀ, ਤੁਸੀਂ ਤੁਸੀਂ ਗਾਉਂਦੇ ਬਹੁਤ ਸੋਹਣਾ ਹੋ।
ਚਲੋ ਜੋਕਸ ਅਪਾਰਟ। ਆਏ
ਯਾਰ ਆਹ ਜਿਹੜੀ ਅਖੀਰਲੀ
ਹਾਂ ਯਾਰ, ਤੇਰੀ ਤਾਂ ਆਵਾਜ਼ ਹੀ ਮਨਕੀਰਤ ਔਲਖ ਵਰਗੀ।
ਹਾਂਜੀ।
ਸੰਜੀਵ ਭਾਈ ਪਹਿਲੇ ਭੇਜ ਕੇ ਗਾਣਾ ਦੇਣਾ।
ਹੁਣ ਫਿਰ ਮੈਂ ਨਹੀਂ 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 ਮੈਂ ਮੈਂ ਹੁਣ ਤੁਹਾਨੂੰ ਨਾ ਅਹ ਹਨਾ ਗਾਣਾ ਹੀ
ਸੋਹਣਾ ਸੁਣਾਈ ਇਹ।
ਸੁਣਾ
ਸੁਣਾਉਣਾ ਮੈਂ, ਹਨਾ।
ਹਾਂ,
ਸੁਣਾ ਸੁਣਾ
ਹੂੰ।
ਸੋਹਣਾ ਸੁਣਾ।
ਉਹ ਉਹਨਾਂ ਦਾ ਹੀ ਸੁਣਾਓ, ਮਨਕੀਰਤ ਔਲਖ।
ਲਿਖੇ ਸੀ ਸੰਜੋਗ ਸਾਡੇ ਤੇਰੇ ਨਾਲ ਵੇ, ਹੱਸਦੇ ਹਸਾਉਂਦੇ ਲੰਘ ਗਿਆ ਸਾਲ ਵੇ। ਧੰਨਵਾਦ ਤੇਰਾ ਦਿਲ ਦੇ ਆ ਰਾਜ ਆਵੇ, ਵਾਂਗ ਰਾਣੀਆਂ ਦੇ ਰੱਖੀ ਹੋਈਆਂ। ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ ਵੇ, ਗੱਲਾਂ ਮਿੱਠੀਆਂ ਦੀ ਪੱਟੀ ਹੋਈਆਂ। ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ ਵੇ, ਗੱਲਾਂ ਮਿੱਠੀਆਂ ਦੀ ਪੱਟੀ ਹੋਈਆਂ।
ਕਿਆ ਬਾਤ ਆ ਮਹਾਰਾਜ,
ਆ ਡੈਡ ਪਿੱਛੇ ਕੀਤਾ ਹੀ ਨਾ।
ਪਰ ਹੁਣ ਗਾਣੇ ਗਾਣੇ ਤੁਸੀਂ ਐਮਏ ਵਿਰਕ ਨਾਲ ਕਿਹੜੇ ਲੱਗ ਰਹੇ ਸੀਗੇ?
ਓ ਯਾਰ
ਹਾਂ, ਪਿੱਛੇ ਵਾਲਾ ਆ ਸੇਮ ਹੀਗਾ।
ਹੈਗਾ ਸੱਤ ਅੱਠ ਜਣਿਆਂ ਦਾ ਹੱਥ ਇਹਨੂੰ ਬਣਾਉਣ ਚ। ਇਹ ਥੋੜੀ ਦੇਰ ਬਾਅਦ ਤੁਸੀਂ ਜੇ ਇਹਨੇ ਵਿੱਚ ਇੱਕ ਸਟੈਪ ਮਾਰਦੇ ਤੁਸੀਂ ਕਹਿਣਾ ਨਿੱਕੂ ਵੀ ਲੱਗਣ ਡਿਆ ਇਹਦੇ ਨਾਲ। ਕੋਈ ਪਤਾ ਨਹੀਂ, ਇਹ ਤਾਂ ਜੱਸੀ ਸੋਲ ਵੀ ਬਣ ਜਾਂਦਾ।
ਸੋ
ਮੇਲਾ ਵੇਖਣ ਜਾਣਾ ਵੇ।
ਨਾ, ਬਲਦਾਂ ਵਾਲੀ ਗੱਡੀ ਜੋੜ ਕੇ, ਉਹ ਖੂਹ ਤੋਂ ਲੈ ਆ ਘਰ ਨੂੰ ਮੋੜ ਕੇ, ਕੁੜਤਾ ਚਾਦਰਾ ਪਾ ਕੇ ਛੇਤੀ ਆ ਲੈ ਖਾਣਾ ਵੇ।
ਕਾਲਾ ਖਾਣਾ ਵੇ।
ਟਨ ਟਨ।
ਹੋ ਜੱਟਾ ਖਿੱਚ ਤਿਆਰੀ ਮੇਲਾ ਵੇਖਣ ਜਾਣਾ ਵੇ, ਜੱਟਾ ਖਿੱਚ ਤਿਆਰੀ ਮੇਲਾ ਵੇਖਣ ਜਾਣਾ ਵੇ। ਹੋ ਮੇਲਾ, ਹੋ ਮੇਲਾ।
ਓ ਹੋ ਹੋ।
ਨਹੀਂ, ਉਦਾਂ ਦਾ ਜੰਪ ਬਣਦਾ ਫਿਰ ਉਹ ਮੇਲਾ, ਉਹ ਵਾਲਾ ਜੰਪ ਬਣਦਾ।
ਮੈਂ ਇੱਕ ਗੱਲ ਜ਼ਰੂਰ ਕਹੂੰਗਾ ਦਰਸ਼ਕਾਂ ਨੂੰ, ਇੰਨਾ ਕੁ ਢਿੱਡ ਢਿੱਡ ਪੀੜੀਆਂ ਪਾਤੀ ਇਹਨਾਂ ਨੇ ਕਿ ਇੰਨੇ ਕੁ ਹਾਸੇ ਨੇ ਇਹਨਾਂ ਦੇ ਗੱਲਾਂ ਬਾਤਾਂ 'ਚ, ਤੇ ਫਿਲਮ 'ਚ
ਹੁਣ
ਕਿ ਸਾਨੂੰ ਬੁਲਾਉਣ ਦੀ ਲੋੜ ਹੀ ਨਹੀਂ ਸੀ।
ਕਿੰਨੇ ਕੁ ਹਾਸੇ ਹੋਣਗੇ।
ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਓਏ ਅੰਮੀ ਮੇਰੀ, ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹੋਏ ਅੰਮੀ ਮੇਰੀ, ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ।
ਕੀ ਬਾਤ ਹੈ, ਕੀ ਬਹੁਤ ਬਹੁਤ ਸੋਹਣੀ, ਬਹੁਤ ਸੋਹਣੀ।
ਵਾਹ ਜੀ,
ਪ੍ਰਿਆ ਜੀ,
ਥੋੜਾ ਮੈਂ ਆਪੀ ਕਰ ਦਿੰਦਾ ਰਹਾ।
ਓਕੇ, ਬੰਗਾਲੀ ਸੁਣਾਨੀ ਆ, ਬੰਗਾਲੀ ਸੁਣਾਨੀ ਆ।
ਹਾਂ, ਬੰਗਾਲੀ ਬੰਗਾਲੀ ਬੰਗਾਲੀ।
ਹਮ ওই শোনো পাখি ও বলছে কথা, একই কথা বলছে সে বারবার, এই তো এসেছে দিন ভালোবাসিবার, এই তো এসেছে দিন ভালোবাসিবার।
ਇੱਕ ਅਲਫ-
ਮੈਨੂੰ ਭਾਲੋ ਬਾਈ ਸਮਝ ਆਇਆ।
ਬਾਲੋ ਬਾਸ਼ੀ ਚਾਵਾ।
ਇੱਕ ਅਲਫ ਚੰਬੇ ਦੀ ਬੂਟੀ।
ਇੱਕ ਇੱਕ ਤਾਮਿਲ ਸੁਣਾਦਾ, ਇੱਕ ਤਾਮਿਲ ਤੇਲੁਗੂ ਸੁਣਾਦਾ।
ਨਹੀਂ, ਇਹ ਪੰਜਾਬੀ ਦਰਸ਼ਕ ਆ ਸਾਡੇ।
ਕੋਕਾ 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 ਕరితే కురుకురుమంటూ చూస్తారు, పొట్టి పొట్టి గౌనే వేస్తే పట్టి పట్టి చూస్తారు, కుక్క కాదు గౌను కాదు కట్టులోన ఏముంది, పీ కళ్ళల్లోన అందా ఉంది, మీ మగ బుద్ధే వంకర బుద్ధి, ఊ అంటావా మావా ఊ అంట మావా.
ਆਹਾ,
Thank you.
ਇੱਕ ਅਲਫ ਚੰਬੇ ਦੀ ਬੂਟੀ ਹੋ ਜੇ, ਅਲਫ ਚੰਬੇ ਦੀ ਬੂਟੀ।
ਹਾਂਜੀ, ਅੱਛਾ, ਓਕੇ।
ਉਹ ਅੱਛਾ, ਉਹ ਵਾਲਾ
ਹੂੰ
ਸਾਰੇ ਗਾਣੇ ਅੱਜ ਹੀ ਸੁਣਨੇ?
ਨਹੀਂ, ਮੈਂ- ਮੇਰੀ ਫਰਮਾਇਸ਼ ਹੋਈ ਸੀ।
ਭਾਈ ਨਾਲ ਤਾਂ ਵੱਖਰੀ ਐਲਬਮ ਰਿਲੀਜ਼ ਕਰ ਦੇਣੀ ਸਾਡੀ।
ਹੂੰ ਅਲਫ ਅੱਲਾ ਚੰਬੇ ਦੀ ਬੂਟੀ, ਹੋ ਮੇਰੇ ਮੁਰਸ਼ਦ ਮਨ ਵਿੱਚ ਲਾਈ ਹੂ, ਨਬੀ ਅਸਪਾਤ ਦਾ ਪਾਣੀ ਦੇ ਕੇ ਹਰੇ ਰੰਗੇ ਹਰ ਜਾਈ ਹੂ, ਹੋ ਜੁਗ ਜੁਗ ਜੀਵੇ ਮੇਰਾ ਮੁਰਸ਼ਦ ਸੋਹਣਾ, ਮੌਲਾ ਜਿਸੇ ਬੂਟੀ ਲਾਈ ਹੂ, ਪੀਰ ਮੇਰੇ ਆਹੋ ਜੁਗਨੀ ਜੀ, ਏ ਵੇ ਅੱਲਾ ਵਾਲਿਆਂ ਦੀ ਜੁਗਨੀ ਜੀ, ਏ ਵੇ ਮੇਰੇ ਪੀਰ ਦੀ ਜੁਗਨੀ ਜੀ, ਏ ਅਲੀ ਵਾਲੀ ਜੁਗਨੀ ਜੀ।
ਨਹੀਂ ਨਹੀਂ, ਐਮਪੀ ਇੱਥੋਂ ਹੀ ਕੱਢ ਲੈਣੀ ਯਾਰ।
ਦਮ ਗੁਟਕੂ ਦਮ ਗੁਟਕੂ ਦਮ ਗੁਟਕੂ ਦਮ ਗੁਟਕੂ ਗੁਟਕੂ ਕਰੇ ਸਾਈ ਨਾਲੇ ਕਲਮਾ ਨਬੀ ਦਾ ਪੜੇ ਸਾਈ, ਓ ਪੀਰ ਮੇਰੇ ਆਹੋ ਜੁਗਨੀ ਜੀ।
ਜੁਗਨੀ ਜੀ।
ਕਹਿੰਦੇ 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 ਸੁਣੋ ਸੁਣੋ ਸੁਣੋ, ਕਹਿੰਦੇ ਜੁਗਨੀ ਧਰ ਸਾਈਂ ਵਿਚਕਾਰ, ਜੁਗਨੀ ਧਰ ਸਾਈਂ ਵਿੱਚ
ਸਾਈਂ ਵਿਚਕਾਰ,
ਵਿਚਕਾਰ,
ਛੱਡ ਦੁਨੀਆ ਦੇ ਜੰਜਾਲ,
ਛੱਡ ਦੁਨੀਆ ਦੇ ਜੰਜਾਲ।
ਜੁਗਨੀ ਧਰ ਸਾਈਂ ਵਿਚਕਾਰ, ਛੱਡ ਦੁਨੀਆ ਦੇ ਜੰਜਾਲ, ਕੁਝ ਨੀ ਨਿਭਣਾ ਬੰਦਿਆਂ ਨਾਲ, ਰੱਖੀ ਸਾਂਭ ਕੇ ਸਿਦਕ ਈਮਾਨ। ਓਏ ਪੀਰ ਮੇਰੇ ਆ ਜੁਗਨੀ ਜੀ, ਏ ਵੇ ਅੱਲਾ ਵਾਲਿਆਂ ਦੀ ਜੁਗਨੀ ਜੀ, ਏ ਵੇ ਮੇਰੇ ਪੀਰ ਦੀ ਜੁਗਨੀ ਜੀ, ਏ ਵੇ ਮੌਲਾ ਅਲੀ ਵਾਲੀ ਜੁਗਨੀ ਜੀ।
ਜੁਗਨੀ ਜੀ।
ਕੀ ਬਾਤ, ਕੀ ਬਾਤ, ਵੈਰੀ
ਬਿਲਕੁਲ। ਬਸ ਲਾਸਟ ਇੱਕ ਅਤਰੀ ਜਿਹਾ ਸਵਾਲ ਹੈ ਇਸ ਫਿਲਮ ਤੋਂ, ਔਰ ਉਹਦਾ ਤੁਸੀਂ ਅਹ, ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਦਰਸ਼ਕਾਂ
ਆ ਦੇਖੋ, ਫਿਲਮ welcome ਜੀਜਾ ਜੀ ਹਨਾ, ਇਹ ਇੱਕ ਜੀਜਾ ਜੀ ਜਿਹੜਾ ਰਿਸ਼ਤਾ ਆ ਉਹ ਅ, ਘਰ ਦੇ ਪ੍ਰਾਹੁਣੇ ਦਾ ਜਿਹਨੂੰ ਕਹਿ ਲੈਂਦੇ ਆਪਾਂ, ਅ, ਉਹਦੇ ਵਿੱਚੋਂ ਤਾਂ ਇਹ ਮੈਸੇਜ ਕਹਿੰਦੇ ਨੇ ਕਈ ਵਾਰੀ ਕਿ ਜੀਜਾ ਕਾਬੂ ਨਹੀਂ ਆਉਂਦਾ। ਹੋ ਸਕਦਾ ਫਿਲਮ ਦੇਖ ਕੇ ਤੁਹਾਨੂੰ ਦੋ ਦਿਨ ਆਈਡੀਆ ਮਿਲ ਜਾਣ ਜੀਜਾ ਕਾਬੂ ਕਰਨ ਦੇ ਕਿ ਜੀਜੇ ਨੂੰ ਕਾਬੂ ਕਿਵੇਂ ਕਰੀਦਾ ਵਾ। ਬਟ ਫੁੱਲ entertainment ਵਾਲੀ ਫਿਲਮ ਹੈ, ਸਵਾਦ ਆਏਗਾ ਤੁਹਾਨੂੰ ਦੇਖ ਕੇ ਪਰਿਵਾਰ ਦੇ ਨਾਲ। ਔਰ ਰਹੀ ਜਿਹੜੀ ਤੁਸੀਂ ਰੀਅਲ ਲਾਈਫ ਦੇ ਇਮੋਸ਼ਨਸ, ਰਿਸ਼ਤਿਆਂ ਦੀ ਗੱਲ ਕਰ ਰਹੇ ਹੋ, ਇਹੀ ਕਵਾਂਗਾ ਆਪਣੇ ਅ, ਜਿੰਨੇ ਵੀ ਹੈਗੇ ਆ ਰਿਸ਼ਤੇ ਤੁਹਾਡੇ ਅ, ਆਸ-ਪਾਸ, ਚਾਹੇ ਉਹ ਯਾਰੀ ਦੋਸਤੀ ਦੇ ਆ, ਭੈਣ ਭਰਾਵਾਂ ਦੇ ਆ, ਜਿੰਨੇ ਵੀ ਰਿਸ਼ਤੇ ਆ, ਉਹਨਾਂ ਨੂੰ ਸਭ ਨੂੰ ਇੰਪੋਰਟੈਂਸ ਦਿਓ, ਕਿਉਂਕਿ ਅੱਜ ਕੱਲ੍ਹ ਲਾਈਫ ਆਪਣੇ ਆਪ ਹੀ ਬੰਦੇ ਨੇ ਇੰਨੀ ਕੁ ਫਾਸਟ ਕਰ ਲਈ ਹੋਈ ਹੈ ਨਾ ਕਿ ਰਿਸ਼ਤਾ ਤੁਹਾਨੂੰ ਸਿਰਫ ਉਦੋਂ ਯਾਦ ਆਉਂਦਾ ਜਦੋਂ ਕੋਈ ਰਿਸ਼ਤੇ ਵਾਲੀ ਵੀਡੀਓ ਦੇਖੀ, ਅੱਛਾ ਮੇਰੀ ਭੈਣ, ਆਪਣੀ ਭੈਣ ਨੂੰ ਫੋਨ ਲਾਨਾ। ਉਹ ਵਿਦਆਊਟ ਉਹਦੇ ਹੋਣਾ ਚਾਹੀਦਾ।
ਨੂੰ? ਹੂੰ
ਤੁਹਾਡੀ ਜਿਹੜੀ ਆਪਸੀ ਪਿਆਰ ਆ ਉਹ ਹਮੇਸ਼ਾ ਓਨਾ ਹੀ ਬਰਕਰਾਰ ਹੋਣਾ ਚਾਹੀਦਾ ਜਿੰਨਾ ਕੁ ਪਹਿਲਾਂ ਸੀਗਾ, ਭਾਵੇਂ ਤੁਸੀਂ ਲਾਗੇ ਰਹਿ ਰਹੇ ਹੋ ਚਾਹੇ ਦੂਰ ਰਹਿ ਰਹੇ ਹੋ।
ਬਿਲਕੁਲ।
ਤੁਹਾਡੇ ਕਨੈਕਸ਼ਨ, ਤੁਹਾਡੀਆਂ ਤਾਰਾਂ ਤੁਹਾਡੀਆਂ ਉੱਦਾਂ ਹੀ ਜੁੜੀਆਂ ਹੋਣੀਆਂ ਚਾਹੀਦੀਆਂ। ਸੋ ਹਰ ਇੱਕ ਰਿਸ਼- ਰਿਸ਼ਤੇ ਦੀ ਰਿਸਪੈਕਟ ਕਰੋ, ਅ, ਉਹਨੂੰ ਓਨਾ ਟਾਈਮ ਦਿਓ, ਕਿਉਂਕਿ ਟਾਈਮ ਹੀ ਇੱਕ ਐਦਾਂ ਦੀ ਚੀਜ਼ ਹੈ ਜਿਹੜੀ ਭਾਜੀ ਉਸ ਰਿਸ਼ਤਿਆਂ ਨੂੰ ਤਰੋ ਤਾਜ਼ਾ ਰੱਖਦੀ ਆ। ਨਹੀਂ ਤੇ ਮੰਨ ਲਓ ਜੇ ਮੇਰਾ ਪਰਮ ਨਾਲ ਪਿਆਰ ਆ, ਜੇ ਮੈਂ ਡੇਢ ਮਹੀਨਾ ਨਹੀਂ ਗੱਲ ਕਰੂੰਗਾ ਇਹਦੇ ਨਾਲ ਫੋਨ ਫਾਨ ਤੇ, ਤੇ ਇੱਕ ਟਾਈਮ ਇਹ ਵੀ ਛੱਡ ਦੂਗਾ।
ਹੂੰ ਬਿਲਕੁਲ।
ਤੇ ਐਦਾਂ ਹੀ ਉਹ ਚੀਜ਼ ਗੈਪ ਬਣਦੀ ਜਾਂਦੀ ਹੈ, ਤੇ ਗੈਪ ਇੱਕ ਟਾਈਮ ਤੇ ਫਿਰ ਉਹ ਚੀਜ਼ ਛੁਡਾ ਦਿੰਦਾ ਕਿ ਚੱਲ ਫਿਰ ਇੱਕ ਟਾਈਮ ਤੇ ਫਿਰ ਆ ਜਾਂਦਾ, ਉਹਨੇ ਕਿਹੜਾ ਕੀਤਾ ਫੋਨ, ਉਹਨੇ ਕਿਹੜਾ ਕੀਤਾ। ਸੋ ਆਪਣੇ ਰਿਸ਼ਤਿਆਂ ਨੂੰ ਤਰੋ ਤਾਜ਼ਾ ਰੱਖਣ ਵਾਸਤੇ always be in touch, phone ਕਰੋ, ਹਾਲ ਚਾਲ ਪੁੱਛਦੇ ਰਹੋ, ਅ, ਇੱਕ ਦੂਸਰਿਆਂ ਨੂੰ ਅ, ਦੱਸਦੇ ਰਹੋ, ਅਗਲੇ ਦਾ ਦੁੱਖ ਪੁੱਛ। ਅੱਜ ਕੱਲ ਕੋਈ ਕਿਸੇ ਦਾ ਦੁੱਖ ਸੁਣਦਾ ਨਹੀਂ।
ਬਿਲਕੁਲ।
ਤਾਂ ਸੋਚੋ ਜੇ ਤੁਸੀਂ ਕਿਸੇ ਨੂੰ ਪੁੱਛੀ ਦਸ ਯਾਰ ਕੋਈ ਜ਼ਿੰਦਗੀ ਟੈਨਸ਼ਨ ਤਾਂ ਨਹੀਂ, ਉਹਨੂੰ ਲੱਗੂਗਾ ਯਾਰ ਇਹ ਬੰਦਾ ਮੇਰੇ ਲਈ ਕਿੰਨਾ ਸੋਚਦਾ।
ਹੂੰ
ਔਰ ਇਹ ਗੱਲ ਸਿਰਫ ਕਹਿਣੀ ਹੀ ਬਹੁਤ ਵੱਡੀ ਹੋ ਜਾਂਦੀ ਅੱਜ ਕੱਲ ਕਿਸੇ ਲਈ, ਹਨਾ।
ਬਿਲਕੁਲ। ਹੂੰ ਬਿਲਕੁਲ।
ਸੋ ਇਹੀ ਹੈ, ਰਿਸ਼ਤਿਆਂ ਦੀ ਵੈਲਿਊ ਨੂੰ ਸਮਝੋ। ਅ, ਫੋਨਾਂ ਫੋਨਾਂ ਚੋਂ ਨਿਕਲ ਕੇ, ਅ, ਉਹ ਜੋਕ ਬੜਾ ਆਂਦਾ ਹੁੰਦਾ, ਕਹਿੰਦਾ ਯਾਰ ਪਿੱਛੇ ਜੀ ਮੇਰਾ ਦਿਨ, ਅ, ਮੇਰਾ ਫੋਨ ਸਾਰਾ ਦਿਨ ਬੰਦ ਰਿਹਾ ਤੇ ਲਾਈਟ ਨਹੀਂ ਸੀ, ਸਾਰਾ ਦਿਨ ਬੰਦ ਰਿਹਾ, ਉਸ ਦਿਨ ਮੈਨੂੰ ਪਤਾ ਲੱਗਾ ਮੇਰੇ ਘਰ ਦੇ ਤੇ ਬੜੇ ਚੰਗੇ ਲੋਕ ਨੇ।
ਹੂੰ ਬਿਲਕੁਲ।
ਕਿ it means ਇਹ ਨਾ ਹੋਵੇ ਕਿ ਤੁਸੀਂ ਇੰਨਾ ਕੁ ਜ਼ਿਆਦਾ ਆਪਣੀ ਲਾਈਫ ਨੂੰ ਸਪੀਡ 'ਚ ਲੈ ਜਾਓ ਜਾਂ ਇਸ ਪਾਸੇ ਨਿਕਲ ਜਾਓ ਕਿ ਤੁਹਾਨੂੰ ਪਤਾ ਵੀ ਨਹੀਂ ਹੋਵੇ ਕਿ ਪਿੱਛੇ ਤੁਸੀਂ ਚਾਰ ਪੰਜ ਦਸ ਰਿਸ਼ਤੇ ਵੀ ਛੱਡੇ ਹੋਏ ਆ।
ਹੂੰ
ਸੋ ਉਹਨਾਂ ਨੂੰ ਨਾਲ ਦੇ ਨਾਲ ਤਰੋਤਾਜ਼ਾ ਕਰਦੇ ਰਹਿਣਾ ਚਾਹੀਦਾ, ਹਰ ਇੱਕ ਦਾ ਖਿਆਲ ਕਰੋ, ਪੁੱਛਦੇ ਰਹੋ, ਇਹ ਸਭ ਤੋਂ ਸੋਹਣੀ ਗੱਲ ਆ। ਫਿਰ ਮੈਂ ਬਹੁਤ ਕਮਾਲ ਬੋਲਿਆ।
ਬਹੁਤ ਬਹੁਤ ਕਮਾਲ ਆ।
ਤਾਂ ਬਿਲਕੁਲ ਐ ਸੀਗੀ welcome ਜੀਜਾ ਜੀ ਦੀ ਫਿਲਮ ਦੀ ਸਟਾਰ ਕਾਸਟ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਫਿਲਮ ਹੈ ਇਸ ਦੇ ਵਿੱਚ ਰਿਸ਼ਤਿਆਂ ਨੂੰ ਲੈ ਕੇ ਕਾਫੀ ਇੰਪੋਰਟੈਂਸ ਜਿਹੜੀ ਹੈ ਉਹ ਦੱਸੀ ਗਈ ਹੈਗੀ ਹੈ। ਤਾਂ ਕਾਮੇਡੀ ਜਿਹੜੀ ਹੈ ਫਿਲਮ ਰਹਿਣ ਵਾਲੀ ਹੈਗੀ ਹੈ, ਬਾਈ ਜਨਵਰੀ ਨੂੰ ਜਿਹੜੀ ਹੈ ਰਿਲੀਜ਼ ਹੋਣੀ ਹੈ ਚੌਪਾਲ ਐਪ ਤੇ। ਤਾਂ ਤੁਸੀਂ ਸਾਰੇ ਜ਼ਰੂਰ ਇੱਕ ਵਾਰ ਦੇਖਣਾ ਅਤੇ ਫੀਡਬੈਕ ਜ਼ਰੂਰ ਦੇਣਾ ਕਿਸ ਤਰ੍ਹਾਂ ਦੀ ਜਿਹੜੀ ਹੈ ਸਟਾਰ ਕਾਸਟ ਦਾ ਕੰਮ ਹੈ ਉਹ ਇਸ ਫਿਲਮ ਦੇ ਵਿੱਚ ਰਿਹਾ ਹੈਗਾ। ਸਹਿਜ ਨੇਜਾ, ਡੇਲੀ ਪੋਸਟ ਪੰਜਾਬੀ, ਕੈਮਰਾਮੈਨ ਰਾਜਵੀਰ ਦੇ ਨਾਲ। ਧੰਨਵਾਦ।